ਇਸ ਕਿਸਾਨ ਨੇ ਆਪਣੀ ਜ਼ਮੀਨ ਜੋ ਹੈ ਉਹ ਡਿਵੈਲਪਰ ਨੂੰ ਦੇ ਦਿੱਤੀ, ਪੈਸਿਆਂ ਦਾ ਲਾਲਚ ਦਿੱਤਾ ਗਿਆ, ਪਰ ਨਾ ਅੱਜ ਪੈਸੇ ਮਿਲੇ ਨਾ ਮਿਲਿਆ ਪਲਾਟ, ਔਰ ਮੋਹਾਲੀ ਦੇ ਅੰਦਰ ਰੇਹੜੀ ਲਾਉਣ ਦੇ ਲਈ ਮਜਬੂਰ ਨੇ।
ਇੱਕ ਡੇਢ ਕਰੋੜ ਦੇ ਲਾਲਚ ਨੂੰ ਕਿ ਡੇਢ ਕਰੋੜ ਰੁਪਏ ਕਿੱਲੇ ਦਾ ਲੈ ਕੇ ਅੱਗੇ ਜ਼ਮੀਨ ਵੱਧ ਲੈ ਲਾਂਗੇ, ਵੱਧ ਤਾਂ ਕਿਆ ਆਣੀ ਸੀ, ਆਪਣੀ ਵੀ ਜਿਹੜੀ ਰਹਿੰਦੀ ਜਿਹੜੀ ਮਾੜੀ ਮੋਟੀ ਸੀਗੀ ਉਹ ਵੀ ਗਵਾ ਲਈ। ਜਦੋਂ ਸਾਈ ਲੈ ਕੇ ਆਏ ਔਰ ਦੂਜੇ ਦਿਨ ਉੱਥੇ ਜਾ ਕੇ ਦੇਖਿਆ ਤਾਂ ਉੱਥੇ ਬੁਰਜੀਆਂ ਲੱਗੀਆਂ ਹੋਈਆਂ ਜ਼ਮੀਨਾਂ 'ਤੇ, ਟਰੈਕਟਰ ਚੱਲ ਰਹੇ ਆ। ਮਤਲਬ ਨਾਲ ਦੀ ਨਾਲ ਲੱਖ ਰੁਪਏ ਦੇ ਕੇ ਕਬਜ਼ਾ ਨਾਲ ਦੀ ਨਾਲ ਕਰਕੇ ਉਹਨਾਂ ਨੇ ਆਪਣੇ ਪਲਾਟ ਵੇਚ ਕੇ।
ਉਦੋਂ ਖੁਆਬ ਬਹੁਤ ਵੱਡੇ ਹੋ ਗਏ ਸੀ ਕਿ ਹੁਣ ਤਾਂ ਪਲਾਟ, ਹੁਣ ਤਾਂ ਅਸੀਂ ਕਰੋੜਾਂ 'ਚ ਖੇਡਾਂਗੇ।
ਐਂ ਲੱਗਦਾ ਸੀ ਕਿ ਇਹ ਡੇਢ ਕਰੋੜ ਰੁਪਈਏ ਤਾਂ ਮੁੱਕਣਾ ਹੀ ਨਹੀਂ ਕਦੇ, ਮਤਲਬ ਇੱਕ ਕਿੱਲੇ ਦੇ ਵੀ ਪੈਸੇ ਪਤਾ ਨਹੀਂ ਵੀਹ ਤੀਹ ਸਾਲ ਮੁੱਕਣੇ ਨਹੀਂ, ਐਂ ਜਾਪਦਾ ਸੀਗਾ। ਬੜੀ ਰੌਣਕ ਹੈ, ਬੜਾ ਬਾਜ਼ਾਰ ਤਗੜਾ ਬਣਿਆ ਔਰ ਦੇਖ ਕੇ ਜਦੋਂ ਲੰਘੀਦਾ ਤਾਂ ਹੰਝੂ ਗਿਰਦੇ ਐ, ਲਹੂ ਦੇ ਹੰਝੂ, ਕਿ ਅਸੀਂ ਤਾਂ ਆਪਣੇ ਗਵਾ ਕੇ ਆ ਇੱਥੇ ਅੱਜ ਬਾਹਰੋਂ ਲੋਕ ਆ ਕੇ ਵਸ ਗਏ ਆ ਔਰ ਅਸੀਂ ਆਪਣੀਆਂ ਜ਼ਮੀਨਾਂ ਇੱਕ ਲਾਲਚ ਵਿੱਚ ਡੇਢ ਕਰੋੜ ਰੁਪਏ ਕਿੱਲੇ ਨੂੰ ਵੇਚ ਕੇ ਅੱਜ ਖੜ੍ਹ ਗਏ ਰੋ ਰੋ ਰੇਹੜੀਆਂ ਲਾਉਣ ਨੂੰ। ਅਤੇ ਅੱਜ ਦਵਾਈ ਬੂਟੀ ਨੂੰ ਵੀ ਤਰਸੀਦਾ ਹੈ ਕਿ ਕਿਸੇ ਪਾਸੇ ਉਹਨਾਂ ਨੂੰ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਬਗੈਰ ਦਵਾਈ ਦੇ ਹੀ ਚੱਲ ਰਹੇ ਹੈ, ਕਦੇ ਮਿਲ ਜਾਂਦੀ ਕਦੇ ਨਹੀਂ ਮਿਲਦੀ, ਬਸ ਐਂ ਦਿਨ ਗੁਜ਼ਾਰ ਰਹੇ ਹੈ। ਦਿੱਕਤਾਂ ਦਾ ਜੀ ਹੁਣ ਕੋਈ ਅੰਤ ਨਹੀਂ ਹੈਗਾ, ਬਸ ਇੱਕ ਸਮਾਂ ਲੰਘਾ ਰਹੇ ਹਾਂ।
ਜੇ ਇਹ Land Pooling ਨੀਤੀ 'ਚ ਕਿਸਾਨ ਆਪਣੀ ਜ਼ਮੀਨ ਦੇ ਦਿੰਦੇ ਆ ਤਾਂ ਦਸ ਸਾਲ ਬਾਅਦ ਤੁਹਾਡੇ ਵਾਂਗ ਹਾਲ ਹੋ ਜਾਵੇਗਾ, ਤੁਸੀਂ ਇਹ ਕਹਿ ਰਹੇ ਹੋ?
ਬਿਲਕੁਲ ਇਹੀ ਹਾਲ ਹੋਣਾ ਹੈ ਜੀ। ਜੇ ਮੈਂ ਆਪਣੀ ਮਾਂ ਨੂੰ ਵੇਚਤਾ, ਔਰ ਮਾਂ ਨੂੰ ਵੇਚ ਜਿਹੜੇ ਜ਼ਿਮੀਂਦਾਰ ਦੀ ਸਭ ਤੋਂ ਅਮੁੱਲ ਗਹਿਣਾ ਜਿਹੜਾ ਹੈਗਾ ਜ਼ਮੀਨ ਹੈ, ਔਰ ਜ਼ਮੀਨ ਅਸੀਂ ਗਵਾ ਬੈਠੇ ਹਾਂ, ਹੁਣ ਪੱਲੇ ਕੱਖ ਨਹੀਂ ਹੈਗਾ।
ਜਦੋਂ ਕੋਈ ਕਿਸਾਨ ਸੜਕ ਕਿਨਾਰੇ ਰੇਹੜੀ ਲਾਉਣ ਲਈ ਮਜਬੂਰ ਹੋ ਜਾਵੇ ਤਾਂ ਇਹ ਸਮਝ ਜਾਣਾ ਚਾਹੀਦਾ ਹੈ ਕਿ ਉਹ ਕਿਸਾਨ ਹੁਣ ਕਿਸਾਨ ਨਹੀਂ ਰਿਹਾ, ਕਿਉਂਕਿ ਉਸ ਦੀ ਜ਼ਮੀਨ ਉਸ ਕੋਲ ਨਹੀਂ ਰਹੀ। ਕਿਉਂਕਿ ਜ਼ਮੀਨ ਕਿਸਾਨ ਦਾ ਉਹ ਗਹਿਣਾ ਹੈ ਕਿ ਜਿਸ 'ਤੇ ਖੇਤੀ ਕਰਕੇ, ਜਿਸ 'ਤੇ ਕਿਰਤ ਕਰਕੇ ਉਹ ਆਪਣਾ ਘਰ ਪਾਲ ਸਕਦਾ ਹੈ, ਔਰ ਜ਼ਮੀਨ ਇੱਕ ਬਹੁਤ ਵੱਡਾ ਆਸਰਾ ਕਿਸਾਨ ਦਾ ਹੁੰਦਾ ਹੈ। ਮੇਰੇ ਨਾਲ ਇੱਕ ਕਿਸਾਨ ਨੇ ਜੋ ਮੋਹਾਲੀ ਦੇ ਨੇ, ਰਜਿੰਦਰ ਸਿੰਘ ਇਹਨਾਂ ਦਾ ਨਾਮ ਹੈ, ਕਿਉਂਕਿ ਇਹਨਾਂ ਦੇ ਵੱਲੋਂ ਆਪਣੀ ਜ਼ਮੀਨ ਜੋ ਹੈ ਉਹ ਬਿਲਡਰ ਨੇ ਜੋ ਜ਼ਮੀਨ ਉਹਨਾਂ ਨੂੰ ਦਿੱਤੀ ਅੱਜ ਤੋਂ ਅਠਾਰਾਂ ਸਾਲ ਪਹਿਲਾਂ। ਅਸੀਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਅੰਦਰ ਜੋ Land Pooling ਨੀਤੀ ਦਾ ਵਿਰੋਧ ਹੋ ਰਿਹਾ ਹੈ, ਕਿਸਾਨ ਇਸੇ ਕਰਕੇ ਵਿਰੋਧ ਕਰ ਰਹੇ ਨੇ ਕਿ ਕੱਲ੍ਹ ਨੂੰ ਸਾਡੀ ਜ਼ਮੀਨ ਤੇ ਕਾਰਪੋਰੇਟ ਆ ਕੇ ਬੈਠ ਜਾਵੇਗਾ, ਵੱਡੀਆਂ ਵੱਡੀਆਂ ਬਿਲਡਿੰਗਾਂ ਬਣ ਜਾਣਗੀਆਂ ਔਰ ਸਾਡੇ ਕੋਲ ਕਮਾਉਣ ਜੋਗੇ ਕੁਝ ਨਹੀਂ ਰਹਿਣਾ। ਤਾਂ ਕੀ ਉਹਨਾਂ ਦੇ ਹਾਲਾਤ ਇਸ ਤਰੀਕੇ ਦੇ ਹੋ ਸਕਦੇ ਆਉਣ ਵਾਲੇ ਸਮੇਂ ਦੇ ਅੰਦਰ? ਹਾਲਾਂਕਿ ਕਿਰਤ ਕੰਮ ਕੀਤਾ ਕੋਈ ਵੀ ਮਾੜਾ ਨਹੀਂ ਹੁੰਦਾ, ਜੇ ਸੜਕ ਕਿਨਾਰੇ ਰੇਹੜੀ ਲਾਈ ਹੈ ਤਾਂ ਕੋਈ ਮਾੜੀ ਗੱਲ ਨਹੀਂ ਹੈ, ਪਰ ਉਦੋਂ ਦਿਲ ਝੰਜੜ ਝੰਜੋੜ ਜਾਂਦਾ ਹੈ ਬੰਦੇ ਦਾ ਕਿ ਜਦੋਂ ਸਭ ਕੁਝ ਹੋਣ ਦੇ ਬਾਵਜੂਦ ਵੀ ਆਪਣਾ ਗਵਾ ਲਿਆ ਔਰ ਅੱਜ ਸੜਕ ਕਿਨਾਰੇ ਬੈਠੇ ਆ। ਗੱਲਬਾਤ ਕਰਾਂਗੇ ਉਹਨਾਂ ਕਿਸਾਨ ਦੇ ਨਾਲ ਕੀ ਹਾਲਾਤ ਸੀ ਉਸ ਵਕਤ ਜਦੋਂ ਉਹਨਾਂ ਨੇ ਆਪਣੀ ਜ਼ਮੀਨ ਜੋ ਹੈ ਉਹ ਵੇਚੀ, ਕਿੰਨੇ ਕਰੋੜ ਦੀ ਵੇਚੀ, ਕਿੰਨੀ ਜ਼ਮੀਨ ਸੀ, ਅੱਜ ਉਸ ਜ਼ਮੀਨ ਤੇ ਕੀ ਹੈ। ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਾਂਗੇ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਰਜਿੰਦਰ ਸਿੰਘ ਸੈਣੀ ਹੈ ਜੀ।
ਕਿਹੜਾ ਪਿੰਡ ਤੁਹਾਡਾ, ਜੋ ਅਸੀਂ ਕਹਿ ਸਕਦੇ ਹਾਂ ਕਿ ਜ਼ਮੀਨ ਜਦੋਂ ਐਕਵਾਇਰ ਹੋਈ, ਤੁਹਾਡੀ ਜ਼ਮੀਨ ਲਈ ਗਈ, ਕਿੰਨੇ ਕਰੋੜ ਦੀ ਤੁਸੀਂ ਜ਼ਮੀਨ ਉਸ ਵਕਤ ਵੇਚੀ ਸੀ, ਕਿਹੜਾ ਸਾਲ ਸੀ ਔਰ ਅੱਜ ਤੁਸੀਂ ਰੇਹੜੀ ਲਾਉਣ ਲਈ ਮਜਬੂਰ ਹੋ ਗਏ ਹੋ?
ਦੋ ਹਜ਼ਾਰ ਅੱਠ ਨੌ ਵਿੱਚ ਅਸੀਂ ਬਾਜਵਾ ਡਿਵੈਲਪਰ ਜਰਨੈਲ ਸਿੰਘ ਬਾਜਵਾ ਆਪ ਆਉਂਦੇ ਸੀਗੇ ਸਾਡੇ ਕੋਲੇ ਘਰੇ ਕਿ ਤੁਸੀਂ ਜ਼ਮੀਨ ਵੇਚ ਦਿਓ ਕਿ ਉਰੇ ਕਲੋਨੀ ਆਬਾਦ ਹੋ ਜਾਣੀ ਹੈ ਅਤੇ ਖੇਤੀ ਹੁਣ ਉਰੇ ਨੁਕਸਾਨ ਹੀ ਹੋਏਗਾ। ਅਤੇ ਅਸੀਂ ਵੀ ਇਹੀ ਅਨੁਮਾਨ ਲਗਾਇਆ ਕਿ ਜਿਉਂ-ਜਿਉਂ ਸ਼ਹਿਰ ਵਧੂਗਾ ਔਰ ਡਿਵੈਲਪਮੈਂਟ ਹੋਏਗੀ ਤਾਂ ਸਾਡੇ ਕੰਮ ਬੇਸਿਕਲੀ ਖੇਤੀ ਗੋਭੀ ਆਲੂ ਵਗੈਰਾ ਦੀ ਹੀ ਸੀਗੀ, ਮੇਨ ਸਬਜ਼ੀਆਂ ਹੀ ਲਗਾਉਂਦੇ ਹਾਂ ਅਸੀਂ, ਉਹ ਲਾਉਂਦੇ ਸੀ ਪਹਿਲਾਂ ਵੀ। ਅਤੇ ਅਸੀਂ ਇਹੀ ਸੋਚਿਆ ਕਿ ਉਜਾੜਾ ਹੋਏਗਾ ਸਬਜ਼ੀਆਂ ਦਾ, ਜਦੋਂ ਆਂਢ ਗੁਆਂਢ 'ਚ ਆਬਾਦੀ ਆ ਜੇ, ਵਸੋਂ ਆ ਜੇ ਤਾਂ ਨੁਕਸਾਨ ਹੋਏਗਾ। ਤਾਂ ਉਹਦੀ ਗੱਲ ਨੂੰ ਅਸੀਂ ਚਲੋ ਸਾਰੇ ਫੈਮਿਲੀ ਨੇ ਡਿਸਕਸ ਕਰਿਆ ਕਿ ਚਲੋ ਆਪਾਂ ਇੱਥੋਂ ਵੇਚ ਕੇ ਅੱਗੇ ਕਿਤੇ ਵੱਧ ਜ਼ਮੀਨ ਲੈ ਲਾਂਗੇ। ਅਤੇ ਉਸ ਟਾਈਮ ਉਹਨਾਂ ਨੇ ਜਿਹੜਾ ਰੇਟ ਰੱਖਿਆ ਸੀ ਡੇਢ ਕਰੋੜ ਰੁਪਏ ਕਿੱਲੇ ਦਾ ਰੱਖਿਆ ਸੀ।
ਹੂੰ
ਅਤੇ ਸਾਨੂੰ ਉਹਨਾਂ ਵੱਲੋਂ ਕਿਹਾ ਗਿਆ ਸੀ ਬਾਜਵਾ ਡਿਵੈਲਪਰ ਵੱਲੋਂ ਕਿ ਤੁਹਾਨੂੰ ਢਾਈ ਕੁ ਸਾਲਾਂ ਦੇ ਵਿੱਚ ਪੇਮੈਂਟ ਮਿਲ ਜਾਏਗੀ।
ਹੂੰ
ਔਰ ਜਦੋਂ ਪੇਮੈਂਟ ਦਾ ਟਾਈਮ ਆਇਆ ਤਾਂ ਉਹਨਾਂ ਨੇ ਸਾਨੂੰ ਨਵੀਂ ਕਹਾਣੀ ਸ਼ੁਰੂ ਕਰਤੀ ਕਿ ਤੁਸੀਂ ਜ਼ਮੀਨ ਨਾ ਲਓ, ਪੈਸੇ ਵੀ ਨਾ ਲਓ, ਪਲਾਟ ਲੈ ਲਓ, ਡਿਵੈਲਪ ਪਲਾਟ ਲੈ ਲਓ।
ਹੂੰ ਹੂੰ
ਕਿ ਪਲਾਟਾਂ ਦੇ ਮੁੱਲ ਬੜੀ ਛੇਤੀ ਵੱਧ ਜਾਂਦੇ ਹੈ, ਤਿੰਨ ਚਾਰ ਸਾਲਾਂ 'ਚ ਤੁਹਾਡਾ ਪੈਸਾ ਚਾਰ ਪੰਜ ਗੁਣਾ ਹੋ ਜਾਊਗਾ, ਜੇ ਵੇਚਣਾ ਹੋਇਆ ਤਾਂ ਤੁਸੀਂ ਪਲਾਟ ਭਾਵੇਂ ਰਾਤ ਨੂੰ ਵੇਚ ਲਿਓ। ਅਤੇ ਉਹਨਾਂ ਦੀ ਗੱਲਾਂ 'ਚ ਅਸੀਂ ਆ ਗਏ ਕਿ ਚਲੋ ਖੇਤੀ ਕਿਸਾਨੀ ਤਾਂ ਆਪਾਂ ਕਰਦੇ ਹੀ ਰਹੇ ਹਾਂ, ਮਾੜਾ ਮੋਟਾ ਚਲੋ ਇੱਧਰ ਨੂੰ ਵੀ ਹੋ ਕੇ ਦੇਖ ਲੈਂਦੇ ਹਾਂ। ਔਰ ਅਸੀਂ ਉਹਨਾਂ ਦੀ ਗੱਲਾਂ 'ਚ ਆ ਗਏ ਔਰ ਉਹਨਾਂ ਨੇ ਸਾਨੂੰ ਪਲਾਟਾਂ ਦੀਆਂ ਲਾਈਨਾਂ ਦੀਆਂ ਲਾਈਨਾਂ ਜਿੰਨੇ ਕੁ ਸਾਡੇ ਪੈਸੇ ਸੀਗੇ ਉਹਦੀਆਂ ਸਾਨੂੰ ਪਲਾਟ ਦੇ ਤੇ ਔਰ ਰਜਿਸਟਰੀਆਂ ਨਹੀਂ ਕਰਾਈਆਂ। ਪਲਾਟਾਂ ਦੀਆਂ ਰਜਿਸਟਰੀਆਂ ਦੀ ਬਜਾਏ ਉਹਨਾਂ ਨੇ ਸਾਨੂੰ ਇੱਕ ਫੁੱਲ ਐਂਡ ਫਾਈਨਲ the agreement, N D C ਬੋਲਦੇ ਆ ਉਹਨੂੰ, ਕਿ ਆਹ ਰੱਖ ਲਓ ਕਾਗਜ਼, ਇਹ ਉੱਤੇ ਪਲਾਟ ਦਾ ਲੜੀ ਨੰਬਰ, ਦੇਸੀ ਜਾਂ ਨੰਬਰ, ਲੜੀ ਨੰਬਰ ਹੁੰਦਾ ਸੀ, ਔਰ ਕੀ ਆਹ ਫਲਾਣਾ ਪਲਾਟ ਹੈ, ਇੰਨੇ ਗਜ਼ ਦਾ ਰਕਬਾ ਉਹਦਾ, ਬਸ ਇਹ ਲਿਖ ਕੇ ਦੇ ਦਿੱਤਾ।
ਹੂੰ ਹੂੰ
ਰਜਿਸਟਰੀਆਂ ਤਾਂ ਹੋਈਆਂ ਨਹੀਂ। ਔਰ ਸਾਨੂੰ ਵਾਰ-ਵਾਰ ਜਦੋਂ ਅਸੀਂ ਉਹਨੂੰ ਕਹਿਣਾ ਕਿ ਰਜਿਸਟਰੀਆਂ ਕਰਾ ਦੇ ਸਾਡੇ ਪਲਾਟਾਂ ਦੀਆਂ, ਤਾਂ ਉਹਨੇ ਕਹਿਣਾ ਮੈਂ ਕਿਹੜੇ ਭੱਜਣ ਲੱਗਿਆ, ਮੈਂ ਤਾਂ ਐਡਾ ਬੜਾ ਕਾਰੋਬਾਰੀ ਹਾਂ, ਮੈਂ ਤੁਹਾਨੂੰ ਆਪੇ ਰਜਿਸਟਰੀਆਂ ਕਰਾ ਦੂੰਗਾ, ਤੁਹਾਨੂੰ ਲੋੜ ਨਹੀਂ ਰਜਿਸਟਰੀਆਂ ਦੀ ਵੀ, ਕਿ ਤੁਸੀਂ ਤਾਂ ਕਾਬਜ਼ ਬੈਠੇ ਹੀ ਹੋ, ਤੁਸੀਂ ਆਪਣੀਆਂ ਚਾਰ ਦੀਵਾਰੀ ਕਰ ਲਓ, ਫਲਾਣਾ ਕਰ ਲਓ। ਪਰ ਐਂ ਕਰਦੇ ਕਰਦੇ ਉਹਨੇ ਸਾਨੂੰ ਟਾਈਮ ਲੰਘਾਈ ਗਿਆ ਲੰਘਾਈ ਗਿਆ। ਔਰ ਜਦੋਂ ਅੱਠ ਦਸ ਸਾਲ ਬਾਅਦ ਉੱਥੇ ਡਿਵੈਲਪਮੈਂਟ ਹੋਣੀ ਸ਼ੁਰੂ ਹੋਈ ਔਰ ਜਿਹੜੇ ਸਾਨੂੰ ਪਲਾਟ ਅਲੋਟ ਕੀਤੇ ਸੀ ਉੱਥੇ ਕੋਠੀਆਂ ਬਣਨ ਲੱਗ ਗਈਆਂ, ਤਾਂ ਅਸੀਂ ਫਿਰ ਮਿਲੇ ਬਾਜਵੇ ਨੂੰ ਔਰ ਪਿਤਾ ਜੀ ਹੁਣੀ ਵੀ ਮਿਲੇ, ਤਾਂ ਉਹਦੇ ਵੱਲੋਂ ਕਿਹਾ ਗਿਆ ਕਿ ਤੁਹਾਨੂੰ ਮੈਂ ਅਗਲੇ ਜਿਹੜੇ ਜ਼ਮੀਨ ਲਵਾਂਗਾ ਉਹਦੇ 'ਚ ਤੁਹਾਨੂੰ ਵੱਡੇ ਪਲਾਟ ਦੇ ਦੂੰਗਾ, ਇਕੱਠੇ ਦੇ ਦੂੰਗਾ, ਇੱਕ ਲਾਈਨ 'ਚ ਦੇ ਦੂੰਗਾ। ਅਸੀਂ ਫੇਰ ਗੱਲਾਂ 'ਚ ਆ ਗਏ ਕਿ ਚਲੋ ਇੱਧਰ ਇਹਨਾਂ ਨੂੰ ਦੇ ਦਿੱਤੇ ਅੱਗੇ ਲੋਕਾਂ ਨੂੰ ਕਿ ਸਾਨੂੰ ਫਿਰ ਇੱਕੋ ਲਾਈਨ ਸਾਨੂੰ ਫੇਰ ਦੇ ਦੇ। ਉਹ ਕਰਦੇ ਕਰਦੇ ਉਹਨੇ ਸਾਨੂੰ ਬੜੇ ਤਰੀਕੇ ਨਾਲ ਲੁੱਟਿਆ ਔਰ ਅੱਜ ਇਹ ਹਾਲਾਤ ਹੋ ਗਈ, ਨਾ ਪੈਸੇ ਮਿਲੇ, ਨਾ ਪਲਾਟ ਮਿਲੇ, ਨਾ ਪਲਾਟਾਂ ਦੀਆਂ ਰਜਿਸਟਰੀਆਂ ਹੋਈਆਂ। ਔਰ ਜਿਹੜੇ ਬਾਈ ਕਿੱਲੇ ਮੁਸ਼ਤਰਕਾ ਖਾਤਾ ਸੀਗਾ, ਮੇਰੇ ਡੈਡੀ ਹੁਣੀ ਚਾਰ ਭਰਾ ਸੀਗੇ, ਪੰਜ ਬੂਆ ਸੀਗੀਆਂ, ਇੱਕ ਦਾਦੀ ਜੀ ਦਾ ਸ਼ੇਅਰ ਸੀਗਾ, ਉਹ ਸਾਰਾ ਇਹ ਹਜਮ ਕਰਕੇ ਬੈਠੇ ਹੈ। ਔਰ ਅੱਜ ਅਸੀਂ ਪਰਿਵਾਰ ਦੀ ਜ਼ਮੀਨ ਵੀ ਖੁਆ ਬੈਠੇ, ਜਿਹੜੇ ਖੇਤੀ ਕਰਦੇ ਸੀ ਉਹ ਵੀ ਗਵਾ ਬੈਠੇ। ਇੱਕ ਡੇਢ ਕਰੋੜ ਦੇ ਲਾਲਚ ਨੂੰ ਕਿ ਡੇਢ ਕਰੋੜ ਰੁਪਏ ਕਿੱਲੇ ਦਾ ਲੈ ਕੇ ਅੱਗੇ ਜ਼ਮੀਨ ਵੱਧ ਲੈ ਲਾਂਗੇ, ਵੱਧ ਤਾਂ ਕਿਆ ਆਣੀ ਸੀ, ਆਪਣੀ ਵੀ ਜਿਹੜੀ ਰਹਿੰਦੀ ਸ ਜਿਹੜੀ ਮਾੜੀ ਮੋਟੀ ਸੀਗੀ ਉਹ ਵੀ ਗਵਾ ਲਈ।
ਜਦੋਂ ਤੁਹਾਨੂੰ ਡੇਢ ਕਰੋੜ ਰੁਪਈਆ ਦਿੱਤਾ ਤੁਸੀਂ ਜ਼ਮੀਨ ਲਈ, ਬਹੁਤ ਸਾਰੇ ਕਿੱਲੇ ਸੀਗੇ, ਤਾਂ ਉਹ ਪੈਸਾ ਦੇਖਿਆ ਕੀ ਮਨ ਦੇ ਵਿੱਚ ਉਦੋਂ ਆਇਆ ਕਿ ਅਸੀਂ ਤਾਂ ਰਾਜੇ ਬਣ ਗਏ ਫਿਰ?
ਬਿਲਕੁਲ, ਇੱਕ ਅਮਾਊਂਟ ਦੇਖੋ ਜੀ, ਆਪਾਂ ਤਾਂ ਕਦੇ ਦੇਖਿਆ ਨਹੀਂ ਸੀ, ਦੇਖਿਆ ਤਾਂ ਡੇਢ ਕਰੋੜ ਵੀ ਨਹੀਂ ਸੀਗਾ ਇਕੱਠਾ, ਨਾ ਮਿਲਿਆ ਡੇਢ ਕਰੋੜ ਰੁਪਈਏ। ਇੱਕ ਜਣੀ ਜਿਹੜਾ ਐਡਵਾਂਸ ਜਾਂ ਹੁੰਦਾ ਮਾੜਾ ਮੋਟਾ, ਉਹ ਵੀ ਉਹਨੇ ਪਹਿਲਾਂ ਕਿਹਾ ਕਿ ਤੁਸੀਂ ਸਾਰੇ ਇੱਕ ਬੰਦੇ ਨੂੰ ਦੇ ਦਿੱਤਾ, ਬਾਅਦ 'ਚ ਕਿਹਾ ਕਿ ਇਹ ਅੱਗੇ ਤਕਸੀਮ ਕਰ ਲਓ ਸਾਰੇ ਜਣੇ।
ਹੂੰ। ਕਿੰਨੇ ਪੈਸੇ ਦਿੱਤੇ ਸੀ ਤੁਹਾਨੂੰ ਪਹਿਲਾਂ?
ਬਸ ਐਂ ਹੀ ਪੰਜ ਪੰਜ ਸੱਤ ਸੱਤ ਲੱਖ ਰੁਪਏ ਦੇ ਕੇ ਉਹਨੇ ਬਾਅਦ 'ਚ ਕਿਹਾ ਜੀ ਇੱਕ ਕਿੱਲੇ ਦਾ ਲੱਖ ਰੁਪਏ ਸਾਈ ਹੈ।
ਹੂੰ।
ਔਰ ਜਦੋਂ ਸਾਈ ਲੈ ਕੇ ਆਏ ਔਰ ਦੂਜੇ ਦਿਨ ਉੱਥੇ ਜਾ ਕੇ ਦੇਖਿਆ ਤਾਂ ਉੱਥੇ ਬੁਰਜੀਆਂ ਲੱਗੀਆਂ ਹੋਈਆਂ ਜ਼ਮੀਨਾਂ 'ਤੇ, ਟਰੈਕਟਰ ਚੱਲ ਰਹੇ ਆ। ਮਤਲਬ ਨਾਲ ਦੀ ਨਾਲ ਲੱਖ ਰੁਪਏ ਦੇ ਕੇ ਕਬਜ਼ਾ ਨਾਲ ਦੀ ਨਾਲ ਕਰਕੇ ਉਹਨਾਂ ਨੇ ਆਪਣੇ ਪਲਾਟ ਵੇਚ ਕੇ ਸਾਨੂੰ ਤੁਹਾਨੂੰ।
ਜਦੋਂ ਤੁਸੀਂ ਜ਼ਮੀਨ ਵੇਚੀ, ਅਗਲੀ ਸਵੇਰ ਉੱਥੇ ਟਰੈਕਟਰ ਚੱਲ ਰਹੇ ਸੀ, ਅਕਵਾਇਰ ਕਰ ਰਹੇ ਸੀ, ਤਾਂ ਕੀ ਮਹਿਸੂਸ ਹੋਇਆ ਉਸ ਵਕਤ ਕਿ ਆ ਕੀ ਕਰ ਬੈਠੇ ਹੋਇਆ? ਕਿ ਉਦੋਂ ਖੁਆਬ ਬਹੁਤ ਵੱਡੇ ਹੋ ਗਏ ਸੀ ਕਿ ਹੁਣ ਤਾਂ ਪਲਾਟ, ਹੁਣ ਤਾਂ ਅਸੀਂ ਕਰੋੜਾਂ 'ਚ ਖੇਡਾਂਗੇ?
ਬਿਲਕੁਲ, ਇੱਕ ਦੇਖੋ ਜੀ, ਇੰਨਾ ਅਮਾਊਂਟ ਆਪਾਂ ਕਦੇ ਨਾ ਦੇਖਿਆ ਨਾ ਸੁਣਿਆ, ਔਰ ਐਂ ਲੱਗਦਾ ਸੀ ਕਿ ਇਹ ਡੇਢ ਕਰੋੜ ਰੁਪਈਏ ਤਾਂ ਮੁੱਕਣਾ ਹੀ ਨਹੀਂ ਕਦੇ। ਮਤਲਬ ਇੱਕ ਕਿੱਲੇ ਦੇ ਵੀ ਪੈਸੇ ਪਤਾ ਨਹੀਂ ਵੀਹ ਤੀਹ ਸਾਲ ਮੁੱਕਣੇ ਨਹੀਂ, ਐਂ ਜਾਪਦਾ ਸੀਗਾ। ਕਿਉਂਕਿ ਆਪਣੇ ਕੋਲ ਤਾਂ ਬੜਾ ਸਿੰਪਲ ਰਹਿਣੀ ਸਹਿਣੀ ਹੁੰਦੀ ਹੈ ਜ਼ਿਮੀਂਦਾਰਾਂ ਦੀ, ਜਿਹਦੇ ਕੋਲ ਕਦੇ ਦੋ ਦੋ ਚਾਰ ਚਾਰ ਲੱਖ ਰੁਪਏ ਵੀ ਨਹੀਂ ਦੇਖਿਆ ਹੁੰਦਾ। ਬਸ ਜਿਸ ਟਾਈਮ ਤੁਹਾਡੀ ਕਣਕ ਜੀਰੀ ਕੋਈ ਜੇ ਦਸ ਵੀਹ ਕਿੱਲਿਆਂ 'ਚ ਬੀਜ ਬੀਜੀ ਹੈ ਤੁਸੀਂ, ਉਸ ਟਾਈਮ ਮਾੜਾ ਮੋਟਾ ਨਜ਼ਰ ਆਉਂਦਾ, ਲੇਕਿਨ ਉਹ ਵੀ ਜ਼ਿਆਦਾਤਰ ਆੜ੍ਹਤੀਆਂ ਤੋਂ ਪਹਿਲਾਂ ਹੀ ਲਏ ਵੇ ਹੁੰਦੇ ਆ ਪੈਸੇ ਜ਼ਿਮੀਂਦਾਰਾਂ ਨੇ ਕਿ ਫਸਲ ਤੈਨੂੰ ਦੇ ਦਾਂਗੇ, ਪੈਸੇ ਆਪਾਂ ਪਹਿਲਾਂ ਹੀ ਲੈ ਲੈਂਦੇ, ਨਾਲ ਵਿਆਜ ਵੀ ਭਰਦੇ ਆ। ਅਤੇ ਇੰਨੇ ਅਮਾਊਂਟ ਸੁਣ ਕੇ ਦਿਮਾਗ ਸਾਡਾ ਵੀ ਉਸ ਚੱਕਰ 'ਚ ਆ ਕੇ ਲਾਲਚ ਕਹਿ ਲੈਂਦੇ ਆ। ਮੈਂ ਤਾਂ ਲਾਲਚ ਇਹ ਕਹੂੰਗਾ ਕਿ ਲਾਲਚ ਦੇਖ ਕੇ ਆਪਾਂ ਅੱਜ ਸਭ ਕੁਝ ਤਬਾਹ ਕਰਾ ਬੈਠੇ ਹਾਂ, ਆਪਣੇ ਆਪਣਾ ਫਿਊਚਰ, ਆਪਣੇ ਬੱਚਿਆਂ ਦਾ ਫਿਊਚਰ, ਆਪਣੇ ਪੇਰੈਂਟਸ ਨੂੰ ਰੋਲਤਾ ਅਸੀਂ।
ਤਬਾਹ ਹੋਏ ਕਿਵੇਂ? ਜਦੋਂ ਪੈਸੇ ਆਏ, ਕਿੱਥੇ ਖਰਚੇ ਉਹ ਪੈਸੇ?
ਪੈਸੇ ਤਾਂ ਮਿਲੇ ਹੀ ਨਹੀਂ, ਪੈਸੇ ਤਾਂ ਬਸ ਇੱਕ ਸਾਈ ਦੀ ਜ਼ਰੂਰ ਮਿਲੀ ਹੈ। ਉਹਦੇ ਬਾਅਦ ਜਿਹੜਾ ਵੀਹ ਤੀਹ ਲੱਖ ਰੁਪਏ ਜਿਹੜਾ ਮਿਲਿਆ ਹੋਣਾ, ਉਹ ਬਸ ਜ਼ਰੂਰ ਮਿਲਿਆ। ਉਹਦੇ ਬਾਵਜੂਦ ਉਹ ਨਾਲ ਦੀ ਨਾਲ ਤੁਹਾਨੂੰ ਜਦੋਂ ਖਰਚਾ ਘਰ ਦਾ ਵੀ ਕਰਨਾ, ਹੁਣ ਖੇਤੀ ਤਾਂ ਤੁਸੀਂ ਦੇਤੀ, ਤਾਂ ਤੁਸੀਂ ਉਹੀ ਉਹਨਾਂ ਪੈਸੇ ਨਾਲ ਹੀ ਗੁਜ਼ਾਰਾ ਗੁਜ਼ਰ ਬਸਰ ਕਰਨੀ ਹੁੰਦੀ ਹੈ। ਕੁਛ ਉਹਦੇ 'ਚ ਲੱਗ ਗਏ ਐ, ਕੱਲ੍ਹ ਲੱਗਦੇ ਲੱਗਦੇ ਅੱਜ ਬਿਲਕੁਲ ਜ਼ੀਰੋ ਹੋ ਗਏ, ਕਿਉਂਕਿ ਪੈਸਾ ਤਾਂ ਸਾਨੂੰ ਮਿਲਿਆ ਨਹੀਂ, ਨਾ ਮਿਲੇ ਪਲਾਟ। ਪੈਸਾ ਜਿਹੜਾ ਮਾੜਾ ਮੋਟਾ
ਅੱਜ ਉਸ ਜ਼ਮੀਨ ਤੇ ਕੀ ਬਣਿਆ ਹੋਇਆ ਹੈ? ਫਲੈਟ ਹੈ ਜਾਂ ਕਲੋਨੀਆਂ ਬਣੀਆਂ ਹੋਈਆਂ ਨੇ? ਉੱਥੋਂ ਗੁਜ਼ਰਦੇ ਹੋ ਤਾਂ ਕੀ ਮਹਿਸੂਸ ਕਰਦੇ ਹੋ?
ਸਾਡਾ ਜੀ ਜਿਵੇਂ ਸਾਡੇ ਉੱਥੇ ਕੇਂਦਰੀ ਵਿਹਾਰ ਹੈ, ਉੱਥੇ ਦੋ ਸੌ ਅੱਠ ਅੱਠ ਮਰਲੇ ਦੇ ਪਲਾਟ ਹੈ, ਸੱਠ ਫੁੱਟ ਰੋਡ ਹੈ ਜਿੱਥੇ ਸਾਡੇ ਖੇਤ ਹੁੰਦੇ ਸੀ। ਔਰ ਜੰਡਪੁਰ ਜਿੱਥੇ ਭੱਠਾ ਸੀਗਾ, ਇੱਟਾਂ ਦਾ ਭੱਠਾ, ਉਹਦੇ ਨਾਲ ਵੀ ਜ਼ਮੀਨ ਸੀਗੀ। ਖਰੜ ਦੇ ਰਕਬੇ ਵਿੱਚ ਵੀ ਸੀਗੀ। ਅਤੇ ਸਾਰੀਆਂ ਲੋਕੇਸ਼ਨਾਂ ਮਤਲਬ ਸਾਡੇ ਬਾਬਾ ਜੀ ਨੇ ਬੜੀਆਂ ਅੱਛੀਆਂ ਲਈਆਂ ਸੀ। ਝੁੰਗੀਆਂ, ਜਿਹੜੀ ਖਰੜ ਤੋਂ ਝੁੰਗੀਆਂ ਰੋਡ ਆ ਰਹੀ ਹੈ, ਉਸ ਰੋਡ ਨੂੰ ਵੀ ਬੜਾ ਤਗੜਾ ਫਰੰਟ ਸੀਗਾ। ਸਾਢੇ ਤਿੰਨ ਚਾਰ ਕਿੱਲੇ ਜ਼ਮੀਨ ਇਕੱਠੀ ਸੀਗੀ ਮਤਲਬ। ਅੱਜ ਉਹ ਵੀ ਰੋਡ ਚੌੜਾ ਹੈ ਔਰ ਦੋਨੋਂ ਪਾਸੇ ਦੁਕਾਨਾਂ, ਬੂਥ ਬਣੇ ਹੋਏ ਆ, ਬੜੀ ਰੌਣਕ ਹੈ, ਬੜਾ ਬਾਜ਼ਾਰ ਤਗੜਾ ਬਣਿਆ। ਔਰ ਦੇਖ ਕੇ ਜਦੋਂ ਲੰਘੀਦਾ ਤਾਂ ਹੰਝੂ ਗਿਰਦੇ ਆ, ਲਹੂ ਦੇ ਹੰਝੂ, ਕਿ ਅਸੀਂ ਤਾਂ ਆਪਣੇ ਗਵਾ ਕੇ ਆ ਇੱਥੇ ਅੱਜ ਬਾਹਰੋਂ ਲੋਕ ਆ ਕੇ ਵਸ ਗਏ ਆ ਔਰ ਅਸੀਂ ਆਪਣੀਆਂ ਜ਼ਮੀਨਾਂ ਇੱਕ ਲਾਲਚ ਵਿੱਚ ਡੇਢ ਕਰੋੜ ਰੁਪਏ ਕਿੱਲੇ ਨੂੰ ਵੇਚ ਕੇ ਅੱਜ ਖੜ੍ਹ ਗਏ ਰੋ ਰੋ ਰੇਹੜੀਆਂ ਲਾਉਣ ਨੂੰ।
ਰੋਣਾ ਆਉਂਦਾ?
ਬਿਲਕੁਲ ਰੋਣਾ, ਮੈਂ ਤਾਂ ਤੁਹਾਨੂੰ ਕਿਹਾ ਲਹੂ ਦੇ ਹੰਝੂ ਅਸੀਂ ਜਦੋਂ ਦੇਖ ਕੇ ਲੰਘਦੇ ਹਾਂ ਉੱਥੇ, ਔਰ ਆਪਣਾ ਫਿਊਚਰ, ਆਪਣੇ ਪਰਿਵਾਰ ਦਾ ਔਰ ਆਪਣੇ ਮਾਂ-ਬਾਪ ਨੂੰ ਵੀ ਰੋਲਤਾ ਸਾਡੇ ਕਰਕੇ।
ਅੱਖਾਂ 'ਚ ਹਜੇ ਵੀ ਤੁਹਾਡੇ
ਮਾਂ-ਬਾਪ ਮਾਂ-ਬਾਪ ਤਾਂ ਵੇਚਣਾ ਚਾਹੁੰਦੇ ਨਹੀਂ ਹੈ, ਲੇਕਿਨ ਸਾਡੀ ਜਿੱਦ ਕਰਕੇ ਉਹਨਾਂ ਨੇ ਸਾਡੀ ਗੱਲ ਨੂੰ ਫੁੱਲ ਚੜਾਇਆ। ਔਰ ਮੇਰੇ ਪਿਤਾ ਜੀ ਦੀ ਦੋ ਹਜ਼ਾਰ ਸੋਲਾਂ 'ਚ ਡੈਥ ਹੋ ਗਈ ਔਰ ਮਦਰ ਮੇਰੇ ਹੈਗੇ ਨੇ ਨੱਬੇ ਸਾਲ ਦੇ, ਅਤੇ ਅੱਜ ਦਵਾਈ ਬੂਟੀ ਨੂੰ ਵੀ ਤਰਸੀਦਾ ਹੈ ਕਿ ਕਿਸੇ ਪਾਸੇ ਉਹਨਾਂ ਨੂੰ ਸ਼ੂਗਰ ਹੈ, ਬਲੱਡ ਪ੍ਰੈਸ਼ਰ ਹੈ, ਬਗੈਰ ਦਵਾਈ ਦੇ ਹੀ ਚੱਲ ਰਹੇ ਹੈ, ਕਦੇ ਮਿਲ ਜਾਂਦੀ, ਕਦੇ ਨਹੀਂ ਮਿਲਦੀ, ਬਸ ਐਂ ਦਿਨ ਗੁਜ਼ਾਰ ਰਹੇ ਹਾਂ। ਮੈਂ ਤਾਂ ਬੇਨਤੀ ਕਰਦਾ ਸਾਰੇ ਪੰਜਾਬ ਨੂੰ ਕਿ ਭਾਈ ਜ਼ਮੀਨਾਂ ਨਾ ਵੇਚੋ, ਇਸ ਦੌਰ ਨੂੰ ਇੱਥੇ ਹੀ ਖਤਮ ਕਰੋ ਜਿਹੜਾ ਦੌਰ ਚੱਲ ਪਿਆ। ਅਸੀਂ ਜ਼ਿਮੀਂਦਾਰ ਆਪ ਉੱਠ ਕੇ ਬਿਲਡਰਾਂ ਕੋਲ ਜਾਂਦੇ ਹਾਂ ਕਿ ਸਾਡੀਆਂ ਜ਼ਮੀਨਾਂ ਖਰੀਦ ਲਓ।
ਜੇ ਇਹ Land Pooling ਨੀਤੀ 'ਚ ਕਿਸਾਨ ਆਪਣੀ ਜ਼ਮੀਨ ਦੇ ਦਿੰਦੇ ਆ ਤਾਂ ਦਸ ਸਾਲ ਬਾਅਦ ਤੁਹਾਡੇ ਵਾਂਗ ਹਾਲ ਹੋ ਜਾਵੇਗਾ, ਤੁਸੀਂ ਇਹ ਕਹਿ ਰਹੇ ਹੋ?
ਬਿਲਕੁਲ ਇਹੀ ਹਾਲ ਹੋਣਾ ਹੈ ਜੀ, ਕਿਉਂਕਿ ਜ਼ਮੀ ਇਹ ਚਾਹੇ Land Pooling ਸਰਕਾਰ ਕਰੇ, ਚਾਹੇ ਪ੍ਰਾਈਵੇਟ ਬਿਲਡਰ ਕਰੇ, ਤੁਹਾਨੂੰ ਦਿਹਾੜੀ ਕਰਨ 'ਤੇ ਮਜਬੂਰ ਹੋਣਾ ਪੈਣਾ, ਕਿਉਂਕਿ ਪੈਸਾ ਜਿਹੜਾ ਹੈ ਸਾਂਭਣਾ ਆਉਂਦਾ ਨਹੀਂ ਹੈ ਔਰ ਨਾ ਇਹਨਾਂ ਨੇ ਦੇਣਾ ਹੈ। ਜੇ ਦੇ ਵੀ ਦਿੱਤਾ ਤਾਂ ਤੁਸੀਂ ਆਪਣੇ ਮਹਿੰਗੀ ਗੱਡੀਆਂ, ਮਹਿੰਗੇ ਕੱਪੜੇ, ਮਹਿੰਗੇ ਆਲੀਸ਼ਾਨ ਮਕਾਨ ਬਣਾ ਕੇ ਬੈਠ ਜਾਣਾ। ਔਰ ਖੇਤੀ ਨੂੰ ਅਸੀਂ ਲਾਹੇ ਨੂੰ, ਜਿਹੜਾ ਖੇਤੀ ਦਾ ਜਿਹੜਾ ਕਿੱਤਾ ਹੈ ਉਹਨੂੰ ਅਸੀਂ ਛੱਡ ਰਹੇ ਹਾਂ, ਔਰ ਸਰਕਾਰਾਂ ਵੀ ਛਡਾ ਰਹੀਆਂ, ਧੱਕੇ 'ਤੇ ਡੰਡਾ ਦੇ ਕੇ ਛਡਾ ਰਹੀਆਂ ਨੇ। ਔਰ ਆਉਣ ਵਾਲੇ ਟਾਈਮਾਂ 'ਚ ਇਹ ਜਿਹੜੀਆਂ ਜ਼ਮੀਨਾਂ ਤੁਹਾਡੀਆਂ Land Pooling ਰਾਹੀਂ ਲੈਣੀਆਂ, ਬੜੇ ਬੜੇ ਕੋਆਪਰੇਟਿਵ ਘਰਾਣਿਆਂ ਨੂੰ ਜਾਣੀਆਂ ਨੇ। ਔਰ ਤੁਸੀਂ ਦੇਖਿਓ, ਦਿਹਾੜੀ ਤਾਂ ਆਪੇ ਕਰਨੀ ਪੈਣੀ ਤੁਹਾਨੂੰ।
ਤੁਹਾਡੇ ਜਦੋਂ ਤੁਸੀਂ ਉਸ ਰਾਹ ਤੋਂ ਲੰਘਦੇ ਹੋ, ਉੱਥੇ ਕਿਸੇ ਵੇਲੇ ਮੋਟਰ ਹੁੰਦੀ ਸੀ, ਉੱਥੇ ਨਹਾਉਂਦੇ ਹੋਵੋਗੇ, ਉਹ ਪਲ ਯਾਦ ਕਰਕੇ ਕੀ ਮਨ ਦੇ ਵਿੱਚ ਮਹਿਸੂਸ ਕਰਦੇ ਹੁੰਦੇ ਹੋ?
ਬਿਲਕੁਲ ਜੀ, ਪਹਿਲਾਂ ਤਾਂ ਬਹੁਤ ਅੱਛਾ ਪਾਣੀ ਸੀ ਔਰ ਬਹੁਤ ਲੈਵਲ ਪਾਣੀ ਦਾ ਬੰਬੀਆਂ 'ਤੇ ਸੀਗਾ, ਮਤਲਬ ਤੀਹ ਪੈਂਤੀ ਫੁੱਟ 'ਤੇ ਟੌਪ ਦਾ ਬੋਰ ਚੱਲਦਾ ਸੀਗਾ। ਔਰ ਹੁਣ ਤਾਂ ਉੱਥੇ ਅਲੀਸ਼ਾਨ ਕੋਠੀਆਂ ਬਣ ਗਈਆਂ, ਬੜੇ ਬੜੀਆਂ ਚੌੜੀਆਂ ਸੜਕਾਂ ਬਣ ਗਈਆਂ। ਔਰ ਜ ਆਪਾਂ ਤਾਂ ਦੇਖ ਕੇ ਲੰਘੀਦਾ ਤਾਂ ਸਾਨੂੰ ਤਾਂ ਐਂ ਲੱਗਦਾ ਕਿ ਅਸੀਂ ਜਿਹੜਾ ਜਿਸ ਟਾਈਮ ਜ਼ਮੀਨ ਵੇਚਣ ਦਾ ਫੈਸਲਾ ਲਿਆ, ਇਹ ਘੜੀ ਆਈ ਕਿਉਂ? ਔਰ ਉਹ ਮਾੜਾ ਵਕਤ ਸੀਗਾ ਸਾਡਾ ਜਿਸ ਟਾਈਮ ਅਸੀਂ ਜ਼ਮੀਨ ਵੇਚਣ ਨੂੰ ਤਿਆਰ ਹੋ ਗਏ। ਔਰ ਅੱਜ ਉੱਥੇ ਬੜੀਆਂ ਬੜੀਆਂ ਕੋਠੀਆਂ ਬਣ ਗਈਆਂ। ਔਰ ਦੁੱਖ ਇਸ ਕਰਕੇ ਹੁੰਦਾ ਕਿ ਸਾਨੂੰ ਤਾਂ ਪੈਸੇ ਵੀ ਨਹੀਂ ਮਿਲੇ, ਭੰਗ ਦੇ ਭਾਅ ਜ਼ਮੀਨ ਚਲੀ ਗਈ। ਔਰ ਬਾਜਵੇ ਦੀਆਂ ਗੱਲਾਂ 'ਚ ਆ ਕੇ, ਬਾਜਵਾ ਡਿਵੈਲਪਰ ਦੀਆਂ ਗੱਲਾਂ 'ਚ ਆ ਕੇ ਨਾ ਪੈ ਜ਼ਮੀਨ ਵੀ ਚਲੇ ਗਈ, ਨਾ ਪਲਾਟ ਮਿਲਿਆ, ਨਾ ਪੈਸਾ ਮਿਲਿਆ। ਔਰ ਅੱਜ ਦਰ ਦਰ ਦੀ ਠੋਕਰਾਂ ਖਾਣ ਨੂੰ ਮਜਬੂਰ ਹੈ।
ਰੋਜ਼ ਰਾਤ ਨੂੰ ਰੋਂਦੇ ਹੋਵੋਗੇ ਕਿ ਯਾਰ ਕੀ ਕਰ ਬੈਠੇ?
ਬਿਲਕੁਲ, ਇੰਨੀ ਟੈਨਸ਼ਨ ਹੁੰਦੀ ਹੈ, ਦੇਖ ਨਹੀਂ ਹੁੰਦਾ ਕਿ ਆਪਾਂ ਤਾਂ ਆਪਣਾ ਆਪ ਹੱਥ ਵੱਢ ਬੈਠੇ। ਔਰ ਇੱਕ ਜ਼ਮੀਨ ਕਮਾਈ ਦਾ ਸਾਧਨ ਹੈ। ਔਰ
ਖੇਤੀ ਕਰਨ ਨੂੰ ਦਿਲ ਕਰਦਾ ਹੋਣਾ ਕਦੇ ਕਦੇ?
ਬਿਲਕੁਲ, ਹੁਣ ਤਾਂ ਮੈਂ ਆਪ ਇਸ ਵਾਰੀ ਫੇਸਬੁੱਕ 'ਤੇ ਵੀ ਮੈਂ ਕਈ ਵਾਰੀ ਪਾਇਆ ਕਿ ਲਾਗ ਪਾਸ ਖਰੜ ਦੇ ਠੇਕੇ 'ਤੇ ਜ਼ਮੀਨ ਮਿਲ ਜੇ, ਕਿਉਂਕਿ ਅਸੀਂ ਤਾਂ ਗੋਭੀ ਦੀ ਪੈਦਾਵਾਰ ਕਰਨਾ ਜਾਣਦੇ ਹਾਂ ਔਰ ਇਹਦੇ 'ਚ ਕੈਸ਼ ਪੈਸਾ ਹੈ। ਔਰ ਚੰਡੀਗੜ੍ਹ ਨੇੜੇ ਆ, ਖਪਤ ਸ਼ਹਿਰ ਵੱਡੇ ਹੁੰਦੇ ਜਾ ਰਹੇ ਆ, ਤਾਂ ਖੇਤੀ ਦੀ ਸਬਜ਼ੀ ਦੀ ਪੈਦਾਵਾਰ ਜੇ ਕਰਾਂਗੇ ਤਾਂ ਸਾਡਾ ਦਾਲ ਫੁਲਕਾ ਆਸਾਨੀ ਨਾਲ ਚੱਲ ਸਕਦਾ ਹੈ। ਔਰ ਡੈਫੀਨੇਟਲੀ ਕਰਨੀ ਹੈ ਦੁਬਾਰਾ ਫਿਰ ਖੇਤੀ ਤੋਂ ਹੀ ਸ਼ੁਰੂਆਤ ਕਰਨੀ ਹੈ। ਅੱਜ ਸਿਰਫ ਪਰਿਵਾਰ ਦੀਆਂ ਜ਼ਰੂਰਤਾਂ ਛੋਟੀਆਂ ਮੋਟੀਆਂ, ਰੋਟੀ ਵੀ ਨਹੀਂ ਪੱਕ ਰਹੀ ਸੀ, ਉਸ ਕਰਕੇ ਇਮੀਡੀਏਟਲੀ ਕਦਮ ਉਠਾਉਣਾ ਪਿਆ ਹੈ। ਔਰ
ਐਵੇਂ ਦੇ ਕੀ ਹਾਲਾਤ ਬਣ ਗਏ ਸੀ, ਜ਼ਮੀਨ ਚਲੀ ਗਈ, ਹੁਣ ਰੋਟੀ ਪੱਕਣ ਜੋਗਾ ਵੀ ਨਹੀਂ ਰਿਹਾ ਘਰ, ਤਾਂ ਇਸ ਦੇ ਪਿੱਛੇ ਆਪਣੀ ਗਲਤੀ ਮੰਨਦੇ ਹੋ ਕਿ ਅਸੀਂ ਬਹਿਕਾਵੇ ਦੇ ਵਿੱਚ ਆਏ, ਅਸੀਂ ਵੱਡੇ ਸੁਪਨੇ ਦੇਖ ਲਏ ਤਾਂ ਬਰਬਾਦ ਹੋ ਗਏ?
ਬਿਲਕੁਲ, ਆਹੀ ਬਰਬਾਦ, ਆਪਣਾ ਹੀ ਫੈਸਲਾ ਗਲਤ ਸੀਗਾ ਕਿ ਆਪਾਂ ਵੇਚਣ ਦੀ ਰਾਹ 'ਤੇ ਚੱਲ ਪਏ।
ਔਰ ਠੀਕ ਹੈ, ਜਿਨ੍ਹਾਂ ਨੇ ਵੇਚੀਆਂ, ਜਿਹਨਾਂ ਨੂੰ ਪੈਸਾ ਮਿਲ ਗਿਆ, ਉਹਨਾਂ ਨੇ ਜ਼ਮੀਨਾਂ ਲੈ ਵੀ ਲਈਆਂ ਅੱਗੇ। ਲੇਕਿਨ ਅਸੀਂ, ਸਾਡੀ ਬਦਕਿਸਮਤੀ ਹੈ ਕਿ ਅਸੀਂ ਸਾਨੂੰ ਨਾ ਜ਼ਮੀਨ ਦੇ ਬਦਲੇ ਪੈਸੇ ਵੀ ਨਹੀਂ ਮਿਲੇ, ਨਾ ਪਲਾਟ ਮਿਲੇ।
ਪਿਤਾ ਨੇ ਰੋਕਿਆ ਸੀ ਕਿ ਨਾ ਵੇਚੋ, ਨਾ ਕਰੋ ਅਜਿਹਾ?
ਹਾਂ, ਉਹ ਤਾਂ ਦੇਖੋ ਜੀ, ਬਾਪੂ ਜਿਹੜਾ ਹੁੰਦਾ ਉਹ ਘਰ ਦਾ ਆਗੂ ਹੁੰਦਾ, ਔਰ ਉਹਨਾਂ ਨੇ ਜਿਹੜੇ ਇੰਨੇ ਲੰਬਾ ਸਮਾਂ ਉਹਨਾਂ ਦਾ ਤਜਰਬਾ ਹੁੰਦਾ, ਔਰ ਅਸੀਂ ਉਹਨਾਂ 'ਤੇ ਆਪਣੀ ਪਾਲਿਸੀ ਲਿਆ ਕੇ ਥੋਪ ਦਿੰਦੇ ਹਾਂ ਬੱਚੇ। ਮੈਂ ਸਭ ਨੂੰ ਰਾਏ ਦੇਊਂਗਾ ਕਿ ਜਿਹੜੇ ਪੁਰਾਣੇ ਬਜ਼ੁਰਗ ਹੈ ਉਹਨਾਂ ਦੀ ਗੱਲ ਨੂੰ ਕੱਟਣਾ ਨਹੀਂ ਹੈ, ਉਹਨਾਂ ਦੀ ਗੱਲ ਨੂੰ ਅਹਿਮੀਅਤ ਦੇਣੀ ਬਣਦੀ ਹੈ। ਨਹੀਂ, ਅਸੀਂ ਨਹੀਂ ਦਿੱਤੀ ਅਹਿਮੀਅਤ ਅਤੇ ਅੱਜ ਅਸੀਂ ਇੱਥੇ ਖੜ੍ਹੇ ਹਾਂ। ਅਤੇ ਬੜਾ ਦੁੱਖ ਹੁੰਦਾ ਕਈ ਵਾਰੀ ਬਾਪੂ ਨੂੰ ਯਾਦ ਕਰਕੇ ਕਿ ਉਹ ਤਾਂ ਵੇਚਣਾ ਚਾਹੁੰਦੇ ਨਹੀਂ ਸੀ ਇੱਕ ਇੰਚ ਵੀ ਜ਼ਮੀਨ, ਔਰ ਅਸੀਂ ਉਹਨਾਂ ਨੂੰ ਆਪਣੇ ਤਿਆਰ ਕਰ ਲਿਆ ਕਿ ਜ਼ਮੀਨ ਵੇਚੋ ਅਤੇ ਆਪਾਂ ਅੱਗੇ ਜ਼ਿਆਦਾ ਲੈ ਲਾਂਗੇ, ਔਰ ਜ਼ਿਆਦਾ ਦੇ ਚੱਕਰ 'ਚ ਥੋੜ੍ਹਾ ਵੀ ਚਲੇ ਗਿਆ।
ਜੇਕਰ ਅੱਜ ਦੇ ਕਿਸਾਨ Land Pooling 'ਚ ਜ਼ਮੀਨ ਦਿੰਦੇ ਨੇ ਤਾਂ ਤੁਹਾਨੂੰ ਪੱਕਾ ਪਤਾ ਹੈ ਕਿ ਉਹਨਾਂ ਨੂੰ ਕੋਈ ਪੈਸਾ ਨਹੀਂ ਮਿਲਣਾ, ਕੁਝ ਨਹੀਂ ਮਿਲਣਾ, ਬਰਬਾਦ ਹੋ ਜਾਣਗੇ।
ਦੇਖੋ ਜੀ, Land Pooling ਦਾ ਹੁਣ ਮੈਂ ਦੇਖ ਰਿਹਾ ਕੁਛ ਲੁਧਿਆਣੇ ਜ਼ਿਲ੍ਹੇ 'ਚ ਜਾਂ ਲੁਧਿਆਣੇ ਦੇ ਲਾਗ ਪਾਸ ਜਿਹੜੀਆਂ ਜ਼ਮੀਨਾਂ ਸਰਕਾਰ ਧੱਕੇ 'ਤੇ ਵੜ ਰਹੀ ਹੈ, ਪੁਲਿਸ ਨਾਲ ਕਬਜ਼ਾ ਕਰਵਾ ਰਹੀ ਹੈ ਜ਼ਮੀਨਾਂ 'ਤੇ। ਤੁਸੀਂ ਦੇਖਿਆ ਹੀ ਹੋਣਾ ਤੁਸੀਂ ਚੈਨਲਾਂ ਰਾਹੀਂ, ਜ਼ਮੀਂਦਾਰ ਦੀ ਤਾਂ ਪਰਮਿਸ਼ਨ ਵੀ ਨਹੀਂ ਲਈ ਔਰ ਨਾ ਕੋਈ ਪੈਸਾ ਦਿਆ, ਨਾ ਕੋਈ ਅਵਾਰਡ ਤੈਅ ਕਰਿਆ। ਤੁਸੀਂ ਤਾਂ ਵੜ ਗਏ ਉਹਨਾਂ ਦੀ ਜ਼ਮੀਨਾਂ 'ਚ ਕਬਜ਼ਾ ਕਰਨ। ਪੁਲਿਸ ਦਾ ਕੀ ਕੰਮ ਹੈ ਕਿ ਸਰਕਾਰ ਕਹੇ ਤਾਂ ਕਬਜ਼ੇ ਕਰ ਲਓ ਜ਼ਮੀਨਾਂ 'ਤੇ? ਧੱਕਾ ਹੀ ਕਰ ਰਹੇ ਆ ਇਹ, ਔਰ ਖੇਤੀ ਨੂੰ ਉਜਾੜਾ ਕਰ ਰਹੇ ਆ। ਸਾਡਾ ਖੇਤੀ ਪ੍ਰਧਾਨ ਸੂਬਾ ਹੈ ਔਰ ਵਰਲਡ ਫੇਮਸ ਹੈ ਸਾਡਾ ਪੰਜਾਬ ਖੇਤੀ ਦੇ ਵਿੱਚ, ਕਿਉਂਕਿ ਜਿਹੜੇ ਸਾਡੇ ਲੋਕ ਬਾਹਰਲੇ ਦੇਸ਼ਾਂ 'ਚ ਵੀ ਗਏ ਆ, ਉੱਥੇ ਵੀ ਮੱਲਾਂ ਮਾਰ ਰਹੇ ਆ ਖੇਤੀ ਦੇ ਵਿੱਚ, ਅਤੇ ਸਾਡੀ ਸਰਕਾਰ ਆਪ ਗਵਾ ਰਹੀ ਹੈ। ਐਮ ਐਸ ਪੀ ਤਾਂ ਸਾਲੀ ਕਿਆ ਦੇਣੀ ਹੈ, ਉਲਟਾ ਸਾਨੂੰ ਮਜਬੂਰ ਕਰ ਰਿਹਾ ਕਿ ਜ਼ਮੀਨਾਂ ਵੇਚੋ। ਚੱਲ ਮੇਰੇ ਕੋਲ ਤਾਂ ਨਹੀਂ ਹੈਗੀ ਹੁਣ ਇਸ ਟਾਈਮ ਜ਼ਮੀਨ, ਲੇਕਿਨ ਜਿਹੜੇ ਲੋਕਾਂ ਨੂੰ Land Pooling ਦਾ ਲਾਲਚ ਦੇ ਕੇ ਉਜਾੜਿਆ ਜਾ ਰਿਹਾ ਹੈ। Land Pooling ਦਾ ਤੁਸੀਂ ਆਹ ਐਰੋ ਸਿਟੀ ਦੇਖ ਲਓ, I T city ਦੇਖ ਲਓ, ਮੁੱਲਾਂਪੁਰ ਜਿਹੜੀ ਹੈ ਇਕੋ ਸਿਟੀ ਦੇਖ ਲਓ, ਇਹ ਉਜਾੜਾ ਹੀ ਹੈ। ਭਾਵੇਂ ਜ਼ਿਮੀਂਦਾਰ ਇਸ ਟਾਈਮ ਖੁਸ਼ ਹੋ ਕੇ ਦੇ ਰਹੇ ਆ ਜ਼ਮੀਨ, ਲੇਕਿਨ ਆਉਣ ਵਾਲੇ ਉਹਦਾ ਜਿਵੇਂ ਚੰਡੀਗੜ੍ਹ ਉਜੜਿਆ, ਉਹ ਲੋਕ ਵਿਚਾਰੇ ਮਰ ਖੱਪ ਗਏ, ਲੇਕਿਨ ਉਹ ਰੁਲਦੇ ਰੁਲਦੇ ਮਰੇ ਆ ਔਰ ਕੋਈ ਸਾਂਭਿਆ ਨਹੀਂ, ਕਿਸੇ ਸਰਕਾਰ ਨੇ ਨਹੀਂ ਸਾਂਭਿਆ, ਕਿਸੇ ਕੇਂਦਰ ਸਰਕਾਰ ਨੇ ਨਹੀਂ ਸਾਂਭਿਆ, ਕਿਸੇ ਰਿਸ਼ਤੇਦਾਰ ਨੇ ਨਹੀਂ ਸਾਂਭਿਆ। ਔਰ ਇਹੀ ਹਾਲ ਸਾਡਾ ਸਭ ਦਾ ਹੋਣਾ, ਜਿਵੇਂ ਸਾਡੀ ਵੀ ਬਾਂਹ ਕਿਸੇ ਰਿਸ਼ਤੇਦਾਰ ਨੇ ਨਹੀਂ ਫੜੀ, ਕਿਸੇ ਨੇ ਰੋਟੀ ਦਾ ਹੀਲਾ ਨਹੀਂ ਪੁੱਛਿਆ, ਸਮਾਂ ਮਖੌਲ ਉਡਾਇਆ ਕਿ ਇਹਨਾਂ ਨੇ ਜ਼ਮੀਨਾਂ ਵੇਚਤੀਆਂ ਔਰ ਇਹਨਾਂ ਕੋਲ ਪੈਸਾ ਆਇਆ ਔਰ ਇਹ ਦੱਸਦੇ ਨਹੀਂ।
ਮਨ ਦੇ ਵਿੱਚ ਬਹੁਤ ਦਰਦ ਹੈ, ਅੱਖਾਂ 'ਚ ਹੰਝੂ ਵੀ ਨਜ਼ਰ ਆ ਰਹੇ ਆ।
ਦੇਖੋ ਜੀ, ਇਹ ਤਾਂ ਹੁਣ ਦਰਦ ਸਾਰੀ ਉਮਰ ਰਹੇਗਾ, ਕਿਉਂਕਿ ਅਸੀਂ ਆਪਣਾ ਗਲਾ ਆਪ ਵੱਢਿਆ, ਆਪਣਾ ਵੀ ਵੱਢਿਆ, ਆਪਣੇ ਬੱਚਿਆਂ ਦਾ ਵੀ ਫਿਊਚਰ ਦਾਅ 'ਤੇ ਲਾ ਤਾ, ਆਪਣੇ ਮਾਂ ਬਾਪ ਨੂੰ ਦਾਅ 'ਤੇ ਲਾ ਤਾ, ਜਿਨ੍ਹਾਂ ਨੇ ਜ਼ਮੀਨਾਂ ਬਣਾਈਆਂ, ਮੇਰੇ ਬਾਬਾ ਜੀ, ਦਾਦਾ ਜੀ।
ਸਵਰਗਵਾਸੀ ਸ਼ੰਕਰ ਸਿੰਘ ਜੀ ਮੇਰੇ ਪਿਤਾ ਜੀ ਹੋਣੀ, ਅਤੇ ਦਰਦ ਤਾਂ ਇੰਨਾ ਹੈ ਕਿ ਦੱਸਿਆ ਨਹੀਂ ਜਾ ਸਕਦਾ, ਪਰ ਹੁਣ ਇੱਕ ਪਰਿਵਾਰ ਦੇ ਛੋਟੇ ਛੋਟੇ ਬੱਚੇ ਆ, ਉਹਨਾਂ ਨੂੰ ਪਾਲਣ ਲਈ ਇੱਕ ਮਜਬੂਰ ਹੋ ਗਏ ਆ ਕਿ ਸੜਕ 'ਤੇ ਲਾ ਕੇ ਘਰ ਤੋਂ ਖਾਣਾ ਬਣਾ ਕੇ, ਘਰ ਦੇ ਭਾਂਡਿਆਂ 'ਚ ਕੋਈ ਪ੍ਰੋਫੈਸ਼ਨਲ ਭਾਂਡੇ ਵੀ ਹੈ ਨਹੀਂ ਮੇਰੇ ਕੋਲ, ਅਤੇ ਮੈਂ ਤਾਂ ਘਰ ਦੇ ਜੋ ਮੇਰੇ ਕੋਲ ਸੀਗਾ ਹੀਲਾ ਵਸੀਲਾ ਉਹਦੇ ਰਾਹੀਂ ਕੰਮ ਤੋਰਨ ਦੀ ਇੱਕ ਸਟਾਰਟਿੰਗ ਕਰੀ ਹੈ ਕਿ ਕਿਤੇ ਹਜ਼ਾਰ ਬਾਰਾਂ ਸੌ ਬਣ ਜੇ ਦਿਹਾੜੀ ਦਾ, ਔਰ ਦਿਹਾੜੀ ਕਰਨ ਨੂੰ ਮਜਬੂਰ ਹੋ ਗਏ ਹਾਂ।
ਹੁਣ ਅੱਗੇ ਕੀ ਸੋਚਦੇ ਹੋ ਕਿ ਉਹ ਪੈਸਾ ਮਿਲੇਗਾ? ਉਹ ਲੜਾਈ ਲੜ ਰਹੇ ਹੋ ਅੱਜ ਵੀ, ਉਹ ਜ਼ਮੀਨ ਤਾਂ ਚਲੀ ਗਈ ਪਰ ਜੋ ਪੈਸੇ ਦਾ ਵਾਅਦਾ ਕੀਤਾ ਸੀ ਉਹ ਮਿਲਿਆ ਨਹੀਂ, ਨਾ ਪਲਾਟ ਮਿਲੇ।
ਉਹ ਤਾਂ ਜੀ ਹੁਣ ਅਠਾਰਾਂ ਸਾਲ ਹੋ ਗਏ, ਹੁਣ ਕਿਹੜੇ ਨੇ ਦੇਣਾ? ਔਰ ਸਾਡੇ ਕੋਲ ਹੁਣ ਆਪਣੀ ਮਾਲੀ ਹਾਲਤ ਇੰਨੀ ਮਾੜੀ ਹੈ ਕਿ ਅਸੀਂ ਵਕੀਲ ਵੀ ਨਹੀਂ ਕਰ ਸਕਦੇ, ਕਿ ਵਕੀਲ ਵੀ ਮਹਿੰਗੇ ਅੱਜ ਕੱਲ੍ਹ ਵਕੀਲ ਹੈ, ਫੀਸਾਂ ਹੈ, ਉਹਨਾਂ ਐਡਵਾਂਸ ਫੀਸ ਮੰਗਦੇ ਹੈ, ਔਰ ਸਾਡੇ ਕੋਲ ਤਾਂ ਰੋਟੀ ਦਾ ਵੀ ਹੀਲਾ ਨਹੀਂ, ਅਤੇ ਆਸ ਛੱਡ ਬੈਠੇ ਆ ਉੱਧਰ ਦੀ ਤਾਂ ਆਸ ਛੱਡ ਬੈਠੇ ਆ, ਇੱਕ ਚੁੱਲ੍ਹਾ ਬਾਲਣ ਦੀ ਆਸ ਵਿੱਚ ਕਿ ਚਲੋ ਘਰ ਦਾ ਦੋ ਡੰਗ ਦਾ ਖਾਣਾ ਬਣ ਸਕੇ।
ਆਹ ਹਾਲਾਤ ਨੇ, ਤੁਸੀਂ ਦੇਖ ਲਓ, ਕਿਸਾਨ ਸੜਕ ਕਿਨਾਰੇ ਖੜਾ ਹੈ। ਅੱਜ ਇਹ ਕਿਸਾਨ ਇਹ ਸੋਚਦਾ ਹੋਵੇਗਾ ਕਿ ਕਾਸ਼ ਮੈਂ ਵੀ ਟਰੈਕਟਰਾਂ ਤੇ ਚੜ੍ਹ ਕੇ ਸ਼ਹਿਰ ਨੂੰ ਜਾਂਦਾ ਜਾਂ ਆਪਣੀ ਖੇਤੀ ਕਰਦਾ। Land Pooling ਵਾਲਿਆਂ ਨੂੰ ਸਿੱਧੇ ਤੌਰ ਤੇ ਬਾਬਾ ਜੀ ਨੇ ਕਹਿ ਦਿੱਤਾ ਕਿ ਬਰਬਾਦ ਹੋ ਜਾਓਗੇ ਜੇ ਜ਼ਮੀਨ ਦਿੱਤੀ, ਕਿਉਂਕਿ ਇਹ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ। ਤੁਸੀਂ ਕਹਿਣਾ ਚਾਹੋਗੇ ਖੁੱਲ ਕੇ, ਜੇ ਕਿਸਾਨਾਂ ਨੂੰ ਕੋਈ ਸੁਨੇਹਾ ਦਿਓਗੇ ਤਾਂ?
ਮੈਂ ਤਾਂ ਜੀ ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ, Land Pooling ਦਾ ਡਟ ਕੇ ਵਿਰੋਧ ਕਰੋ, ਇਕੱਲੇ ਇਕੱਲੇ ਘਰ ਤੋਂ ਉੱਠ ਕੇ ਵਿਰੋਧ ਕਰੋ ਕਿ ਅਸੀਂ ਨਹੀਂ ਦੇਣੀ ਜ਼ਮੀਨ ਸਰਕਾਰ ਨੂੰ, ਅਸੀਂ ਨਹੀਂ ਦੇਣੀ ਪ੍ਰਾਈਵੇਟ ਬਿਲਡਰ ਨੂੰ। ਜੇ ਦੇਣੀ ਹੈ ਤੇ ਫਿਰ ਮੇਰੇ ਵਾਂਗੂ ਤਿਆਰ ਹੋ ਜਾਓ ਦਿਹਾੜੀਆਂ ਕਰਨ ਲਈ ਵੀਹ ਸਾਲ, ਪੰਦਰਾਂ ਸਾਲ। ਔਰ ਹੁਣ ਦਾ ਜਿਹੜਾ ਦੌਰ ਆ ਰਿਹਾ, ਮੈਂ ਕਹਿੰਦਾ ਪੰਜ ਸਾਲਾਂ 'ਚ ਇਹ ਦੌਰ ਆ ਜਾਣਾ ਰੇਹੜੀਆਂ ਲਾਉਣ ਦਾ, ਕਿਉਂਕਿ ਜੋ ਮਹਿੰਗਾਈ ਵੱਧ ਰਹੀ ਹੈ ਔਰ ਜੋ ਆਬੋ ਹਵਾ ਵੱਧ ਰਹੀ ਹੈ, ਜਦੋਂ ਕੋਆਪਰੇਟਿਵ ਘਰਾਣਿਆਂ ਨੇ ਤੁਹਾਡੀ ਛਾਤੀ 'ਤੇ ਹਿੱਕ ਤਾਣ ਕੇ ਬੈਠ ਜਾਣਾ, ਫਿਰ ਤੁਹਾਨੂੰ ਦਿਹਾੜੀ ਹੀ ਕਰਨੀ ਪੈਣੀ, ਪੈਸੇ ਤਾਂ ਇਹ ਸਾਂਭੇ ਨਹੀਂ ਜਾਣੇ। ਜੇ ਪਹਿਲੇ ਤਾਂ ਦੇਣੇ ਨਹੀਂ ਹੈ Land Pooling, ਜੇ ਦੇ ਵੀ ਦਿੱਤੇ ਤਾਂ ਸਾਂਭੇ ਨਹੀਂ ਜਾਣੇ।
ਹੁਣ ਤੁਸੀਂ ਮੀਟ ਦੀ ਰੇਹੜੀ ਲਾਉਂਦੇ ਹੋ ਇੱਥੇ?
ਹਾਂ, ਮੈਂ ਚਿਕਨ ਮਟਨ ਥੋੜ੍ਹਾ ਜਿਹਾ ਘਰ ਤੋਂ ਬਣਾ ਕੇ ਲਿਆਉਂਦਾ, ਕੁਛ ਤਵੇ ਵਾਲੇ ਪ੍ਰਸ਼ਾਦੇ ਘਰ ਤੋਂ ਬਣਾ ਲਿਆਉਂਦਾ, ਚੌਲ ਲਿਆਉਂਦਾ ਕਿ ਚਲੋ ਪਰਿਵਾਰ ਲਈ ਕੁਛ ਖੱਟ ਕੇ ਲਿਜਾਈਏ, ਬਸ ਉਸ ਕਰਕੇ ਸ਼ੁਰੂ ਕਰਿਆ। ਜਦ ਕਿ ਮੇਰੇ ਘਰ ਦੇ ਨਾ ਮੀਟ ਖਾਂਦੇ ਨਾ ਆਂਡਾ ਖਾਂਦੇ, ਮਦਰ ਵੀ ਨਹੀਂ ਖਾਂਦੇ। ਮੈਨੂੰ ਰੋਕਿਆ ਵੀ ਗਿਆ ਕਿ ਤੂੰ ਇਹ ਨਾ ਕਰ ਕੰਮ, ਪਰ ਮੈਂ ਮਜਬੂਰ ਸੀ, ਮੈਨੂੰ ਹੋਰ ਕੋਈ ਕੰਮ ਆਉਂਦਾ ਨਹੀਂ ਸੀ। ਔਰ ਮੈਂ ਘਰ ਦੇ ਪਿਛਲੇ ਵਿਹੜੇ 'ਚ ਬੈਠ ਕੇ ਮਾੜਾ ਮੋਟਾ ਤਿਆਰੀ ਕਰਕੇ ਇਕੱਲਾ ਹੀ ਤਿਆਰੀ ਕਰਦਾ ਹੁੰਦਾ ਔਰ ਇੱਧਰ ਨੂੰ ਆ ਜਾਂਦਾ ਹੁੰਦਾ ਕਿ ਚਲੋ।
ਜਦੋਂ ਤੁਸੀਂ ਸੜਕ ਕਿਨਾਰੇ ਖੜੇ ਹੁੰਦੇ ਹੋ, ਲੋਕ ਯਕੀਨ ਕਰਦੇ ਆ ਕਿ ਨਹੀਂ ਇਹ ਸਰਦਾਰ ਸੀ ਕਿਸੇ ਵੇਲੇ ਮੋਹਾਲੀ ਖਰੜ ਦੇ, ਅੱਜ ਸੜਕ ਕਿਨਾਰੇ ਖੜੇ ਨੇ?
ਇਹ ਲੋਕ ਤਾਂ ਹੁਣ ਅਸੀਂ ਤਾਂ ਆਸ ਆਪ ਹੁਣ ਮਜ਼ਦੂਰ ਬਣ ਗਏ ਹਾਂ ਕਿ ਇੱਕ ਪਰਿਵਾਰ ਨੂੰ ਰੋਟੀ ਦੇ ਸਕੀਏ, ਬਸ ਇੱਕ ਬੱਚੇ ਪਾਲਣੇ ਹੈ।
ਹੂੰ
ਸਰਦਾਰੀ ਤਾਂ ਹੁਣ ਛੱਡ ਚੁੱਕੇ ਆ, ਸਰਦਾਰੀ ਤਾਂ ਹੁਣ ਰਹੀ ਨਹੀਂ, ਸਿਰਫ ਮਜ਼ਦੂਰ ਬਣ ਗਏ ਆ। ਜੋ ਸਮਾਂ ਰੱਬ ਨੇ ਦਿਖਾਇਆ ਉਹਨੂੰ ਭਾਣਾ ਮੰਨ ਲਿਆ।
ਇਹ ਗੱਲ ਇਹ ਗੱਲ ਕਹਿਣ ਲਈ ਬਹੁਤ ਵੱਡਾ ਚਿਹਰਾ ਚਾਹੀਦਾ ਹੁੰਦਾ ਕਿ ਸਰਦਾਰੀ ਤਾਂ ਹੁਣ ਕਾਹਦੀ ਰਹੀ।
ਹੁਣ ਸ- ਦੇਖੋ ਜੀ, ਮੈਂ ਤਾਂ ਬਿਲਕੁਲ ਸੱਚ ਬੋਲ ਰਿਹਾ। ਜੇ ਸਰਦਾਰ ਹੁੰਦਾ ਤਾਂ ਮੈਂ ਰੇਹੜੀ ਨਾ ਲਾਉਂਦਾ, ਜ਼ਮੀਨ ਹੁੰਦੀ। ਜੇ ਮੈਂ ਆਪਣੀ ਮਾਂ ਨੂੰ ਵੇਚਤਾ, ਔਰ ਮਾਂ ਨੂੰ ਵੇਚ ਜਿਹੜੇ ਜ਼ਿਮੀਂਦਾਰ ਦੀ ਸਭ ਤੋਂ ਅਮੁੱਲ ਗਹਿਣਾ ਜਿਹੜਾ ਹੈਗਾ ਜ਼ਮੀਨ ਹੈ, ਔਰ ਜ਼ਮੀਨ ਅਸੀਂ ਗਵਾ ਬੈਠੇ ਹਾਂ, ਹੁਣ ਪੱਲੇ ਕੱਖ ਨਹੀਂ ਹੈਗਾ।
ਚਲੋ, ਤੁਸੀਂ ਅੱਖਾਂ ਦੇ ਵਿੱਚ ਤੁਹਾਡੇ ਹੰਝੂ ਨੇ, ਸਮਝ ਸਕਦੇ ਹਾਂ ਕਿ ਇਹ ਦਰਦ ਬਹੁਤ ਹੈ।
ਇਹ ਤਾਂ ਹੁਣ ਦਰਦ ਸਾਰੀ ਜ਼ਿੰਦਗੀ ਰਹੂਗਾ ਜੀ। ਬਸ ਇੱਕ ਨਿਆਣਿਆਂ ਨੂੰ ਰੋਟੀ ਦਾ ਹੀਲਾ ਕਰਨਾ, ਬਸ ਉਹਦੇ ਲਈ ਨਿਕਲੇ ਆ ਘਰੋਂ।
ਹੂੰ। ਹੋਰ ਕੀ ਕੀ ਦਿੱਕਤਾਂ ਨੇ ਤੁਹਾਡੇ ਘਰ 'ਚ?
ਧੰਨਵਾਦ ਤੁਹਾਡਾ। ਬਸ ਦਿੱਕਤਾਂ ਦਾ ਜੀ ਹੁਣ ਕੋਈ ਅੰਤ ਨਹੀਂ ਹੈਗਾ,
ਹੂੰ।
ਬਸ ਇੱਕ ਸਮਾਂ ਲੰਘਾ ਰਹੇ ਹਾਂ।
ਲੰਘਦੇ ਹੋ ਉਸ ਰਾਹ ਤੋਂ ਜਿਸ ਰਾਹ ਨੇ, ਜਿਸ ਥਾਂ ਨੇ ਸਭ ਕੁਝ ਗਵਾ ਲਿਆ ਸੀ?
ਬਿਲਕੁਲ ਲੰਘਦੇ ਲੰਘਣਾ ਮਜਬੂਰੀ ਹੈ ਜੀ, ਲੰਘਣਾ ਤਾਂ ਪੈਂਦਾ ਹੀ ਹੈ, ਪਰ ਹੁਣ ਕੋਈ ਹੱਲ ਨਹੀਂ ਉਸ ਚੀਜ਼ ਦਾ, ਕੋਈ ਹੱਲ ਨਹੀਂ।
ਹੂੰ। ਉਹਨਾਂ ਉੱਚੀਆਂ ਇਮਾਰਤਾਂ ਵੱਲ ਅੱਖ ਕੀਤੀ ਕਦੇ?
ਭਾਜੀ ਹੁਣ ਤਾਂ ਅਸੀਂ ਆਪਣੀ ਪਿਤਾ ਜੀ ਦਾ ਕਹਿਣਾ ਸੀਗਾ ਕਿ ਆਪਾਂ ਆਪਣਾ ਦੇ ਚੁੱਕੇ ਹਾਂ, ਹੈ ਨਾ। ਹੁਣ ਉਹ ਜਿਹੜਾ ਸਮਾਂ ਲੰਘ ਗਿਆ ਮੁੜਦਾ ਨਹੀਂ ਹੁੰਦਾ।
ਹੂੰ। ਆਪਣੇ ਭਰਾਵਾਂ ਨੂੰ, ਕਿਸਾਨਾਂ ਨੂੰ
ਮੈਂ ਸਾਰੇ ਪੰਜਾਬ ਨੂੰ, ਕਿਸਾਨਾਂ ਨੂੰ ਬੇਨਤੀ ਕਰਦਾ ਕਿ ਭਾਈ ਤੁਹਾਡੇ ਕੋਲ ਜਿੰਨੀ ਵੀ ਜ਼ਮੀਨ ਜਾਇਦਾਦ ਹੈ, ਨਾ ਵੇਚੋ, ਨਾ ਵੇਚੋ, ਨਾ ਵੇਚੋ, ਅਤੇ ਜਿਹੜਾ ਕੁਛ ਹੈਗਾ ਇਹੀ ਗਹਿਣਾ ਹੈ।
ਇਸ ਪਰ ਕਿਸਾ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੈਸੇ ਦੇਵਾਂਗੇ, ਰਹਿਣ ਨੂੰ ਪਲਾਟ ਦੇਵਾਂਗੇ, ਤਾਂ ਉਹ ਸਭ ਕੀ ਹੈ, ਨਹੀਂ ਮਿਲਣਗੇ ਪੈਸੇ ਤੇ ਪਲਾਟ?
ਦੇਖੋ ਜੀ, ਸਾਨੂੰ ਜ਼ਿਮੀਂਦਾਰ ਨੂੰ ਬਥੇਰੇ ਘਰ ਪਰਿਵਾਰ, ਬਹੁਤ ਕੋਠੀਆਂ, ਬਹੁਤ ਬੜੇ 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 ਖੁੱਲ੍ਹੇ ਡੁੱਲੇ ਹੈਗੇ ਆ। ਸਾਨੂੰ ਨਹੀਂ ਚਾਹੀਦੇ ਪਲਾਟ, ਸਾਨੂੰ ਨਹੀਂ ਚਾਹੀਦੀ Land Pooling, ਸਾਨੂੰ ਤਾਂ ਖੇਤੀ ਕਰਨ ਦਿਓ। ਸਰਕਾਰ ਨੂੰ ਤਾਂ ਚਾਹੀਦਾ ਕਿ ਖੇਤੀ ਨੂੰ ਪ੍ਰਮੋਟ ਕਰੇ, ਖੇਤੀ ਨੂੰ ਉਜਾੜਾ ਨਾ ਕਰੇ।
ਹੂੰ।
ਖੇਤੀ ਵਾਸਤੇ ਸਾਨੂੰ ਦੇਸੀ ਬੀਜ ਲਿਆ ਕੇ ਪ੍ਰੋਵਾਈਡ ਕਰਨੇ ਚਾਹੀਦੇ। ਜਿਹੜੇ ਪੁਰਾਣੀ ਖੇਤੀ ਸੀਗੀ, ਅੱਜ ਦੇ ਨਵੇਂ ਹਾਈਬ੍ਰਿਡ ਬੀਜਾਂ ਨੇ ਦੇਖੋ ਤੁਹਾਨੂੰ ਘਰ ਘਰ ਬਲੱਡ ਪ੍ਰੈਸ਼ਰ, ਸ਼ੂਗਰ ਨੂੰ ਪਹੁੰਚਾਤਾ। ਅਤੇ ਸਾਨੂੰ ਤਾਂ ਖੇਤੀ ਨੂੰ, ਸਰਕਾਰ ਦਾ ਕੰਮ ਹੈ ਖੇਤੀ ਨੂੰ ਪ੍ਰਮੋਟ ਕਰਨਾ, ਔਰ ਸਾਡੀ ਦੇਸ਼ ਦੀ ਆਰਥਿਕ ਹਾਲਾਤ ਜੋ ਅੱਜ ਹੈਗੇ ਆ ਉਹ ਖੇਤੀ ਦੇ ਕਾਰਨ ਹੈਗੇ ਇੰਨੇ ਮਜ਼ਬੂਤ। ਔਰ ਜੇ ਅਸੀਂ ਸਰਕਾਰਾਂ ਹੀ ਉਜਾੜਨ ਲੱਗ ਜਾਣ ਖੇਤੀ ਨੂੰ ਤਾਂ ਰੱਬ ਹੀ ਰਾਖਾ ਹੈ ਫਿਰ ਤਾਂ। ਔਰ ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਨੇ, ਗੁਰੂ ਨਾਨਕ ਮਹਾਰਾਜ ਜੀ ਨੇ ਗੁਰ ਗੁਰੂ ਅੰਗਦ ਦੇਵ ਜੀ ਨੂੰ ਜਦੋਂ ਗੱਦੀ ਸੌਂਪੀ ਹੈ, ਉਹਦੇ ਬਾਅਦ ਅਠਾਰਾਂ ਸਾਲ ਖੇਤੀ ਕਰੀ ਹੈ ਕਰਤਾਰਪੁਰ ਸਾਹਿਬ, ਔਰ ਇਹ ਮੈਸੇਜ ਗਿਆ ਕਿ ਆਖਰੀ ਟਾਈਮ ਤੱਕ ਤੁਸੀਂ ਆਪਣੇ ਵਾਹਿਗੁਰੂ ਦਾ ਸਿਮਰਨ ਵੀ ਕਰੋ, ਅਕਾਲ ਪੁਰਖ ਦੀ ਆਰਾਧਨਾ ਵੀ ਕਰੋ, ਨਾਲ ਦੀ ਨਾਲ ਕਿਰਤ ਵੀ ਕਰੋ। ਐਡਾ ਬੜਾ ਸੰਦੇਸ਼ ਅਸੀਂ ਗਵਾ ਬੈਠੇ ਹਾਂ। ਸਾਰੇ ਪੰਜਾਬ, ਸਾਡੀ ਧਰਤੀ ਗੁਰੂ ਪੀਰਾਂ ਦੀ ਬਹੁਤ ਮਹਾਨ ਧਰਤੀ ਹੈ, ਔਰ ਮੈਂ ਅਰਦਾਸ ਕਰਦਾ ਬਾਬੇ ਨਾਨਕ ਤੋਂ ਸਾਡੇ ਪੰਜਾਬ ਨੂੰ ਬਚਾਵੇ ਆ Land Pooling ਸਕੀਮਾਂ ਤੋਂ, ਸਰਕਾਰੀ ਸਕੀਮਾਂ ਤੋਂ, ਕਿ ਬਈ ਸਾਨੂੰ ਖੇਤੀ ਦੇ ਕਿੱਤੇ ਨੂੰ ਬੰਦ ਨਾ ਕੀਤਾ ਜਾਵੇ।
ਮੈਂ ਤਾਂ ਇਹੀ ਬਾਬੇ ਨਾਨਕ ਕੋਲੋਂ ਅਰਦਾਸ ਕਰਦਾ ਸਾਡੇ ਪੰਜਾਬ ਨੂੰ ਹਰਾ ਭਰਾ, ਜਿਵੇਂ ਖੇਤੀ ਦਾ ਸੂਬਾ ਪ੍ਰਧਾਨ ਪਹਿਲਾਂ ਸੀ, ਹੁਣ ਵੀ ਦੁਬਾਰਾ ਬਣਨ ਦਾ ਇੱਕ ਮੌਕਾ ਦੇਵੇ ਬਾਬਾ ਨਾਨਕ। ਔਰ ਅਕਾਲ ਪੁਰਖ ਤੋਂ ਇਹੀ ਅਰਦਾਸ ਕਰਦਾ ਜੀ, ਖੇਤੀ ਨੂੰ, ਸਾਡਾ ਪੰਜਾਬੀਆਂ ਦਾ ਇੱਕ ਖੇਤੀ ਨਾਲ ਗੂੜ੍ਹਾ ਰਿਸ਼ਤਾ ਹੈ ਔਰ ਉਹ ਜੇ ਰਿਸ਼ਤਾ ਅਸੀਂ ਮੇਰੇ ਵਰਗੇ ਬੇਈਮਾਨ ਲੋਕਾਂ ਨੇ ਜਾਂ ਲਾਲਚੀ ਲੋਕਾਂ ਨੇ ਜੋ ਗਵਾਇਆ, ਉਹ ਮੈਂ ਤਾਂ ਪੰਜਾਬ ਨੂੰ ਬੇਨਤੀ ਕਰਦਾ ਕਿ ਮੈਂ ਤਾਂ ਫਸ ਗਿਆ, ਤੁਸੀਂ ਬਚ ਜਾਓ।
ਜੀ
ਜੇ ਕਿਤੇ ਆਪਣੇ ਆਉਣ ਵਾਲੀ ਜਿਹੜੀ ਨਵੀਂ ਜਨਰੇਸ਼ਨ ਹੈ, ਅਸੀਂ ਉਹਨਾਂ ਨੂੰ ਵੀ ਦਿਖਾ ਸਕੀਏ ਕਿ ਐਵੇਂ ਦੇ ਸਾਡੇ ਖੇਤ ਸੀਗੇ, ਐਵੇਂ ਦੇ ਬੰਬੀਆਂ ਟਿਊਬਵੈੱਲ ਸੀਗੇ, ਔਰ ਜੋ ਨੈਚੁਰਲ ਖੇਤੀ ਹੈ, ਕੁਦਰਤੀ ਖੇਤੀ ਵੱਲ ਸਾਨੂੰ ਮੋੜ ਲਿਆਉਣਾ ਪੈਣਾ ਆ।
ਠੀਕ ਹੈ
ਜਿਹੜੀ ਅਸੀਂ ਫਰਟੀਲਾਈਜ਼ਰ ਔਰ ਯੂਰੀਆ ਔਰ ਸਪਰੇਹਾਂ ਯੂਜ਼ ਕਰਦੇ ਹਾਂ, ਇਹ ਤੋਂ ਮੁਕਤ ਸਾਡੀ ਰਵਾਇਤੀ ਖੇਤੀ ਹੈ ਜਿਹੜੀ ਟ੍ਰਡੀਸ਼ਨਲ ਖੇਤੀ, ਉਹ ਦੁਬਾਰਾ ਮੁੜ ਆਵੇ, ਇਹਦੀ ਅਰਦਾਸ ਕਰਦਾ ਬਾਬੇ ਨਾਨਕ ਤੋਂ। ਔਰ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ, ਤੁਸੀਂ ਮੇਰੇ ਵਰਗੇ ਇੱਕ ਸੜਕ 'ਤੇ ਖੜ੍ਹੇ ਬੰਦੇ ਨੂੰ ਕਵਰ ਕੀਤਾ, ਤੁਹਾਡੀ ਦਿਲੋਂ ਧੰਨਵਾਦ।
ਜੀ, ਧੰਨਵਾਦ ਜੀ ਬਹੁਤ ਬਹੁਤ। ਧਿਆਨ ਰੱਖਿਓ ਆਪਣੇ ਪਰਿਵਾਰ ਦਾ ਔਰ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਤਾਂ ਇਹ ਕਿਸਾਨ ਤੁਸੀਂ ਦੇਖ ਸਕਦੇ ਹੋ ਅੱਖਾਂ 'ਚ ਹੰਝੂ ਨੇ, ਕਿਉਂਕਿ ਇਸ ਕਿਸਾਨ ਨੇ ਆਪਣੀ ਜ਼ਮੀਨ ਜੋ ਹੈ ਉਹ ਡਿਵੈਲਪਰ ਨੂੰ ਦੇ ਦਿੱਤੀ। ਪੈਸਿਆਂ ਦਾ ਲਾਲਚ ਦਿੱਤਾ ਗਿਆ, ਪਰ ਨਾ ਅੱਜ ਪੈਸੇ ਮਿਲੇ ਨਾ ਮਿਲਿਆ ਪਲਾਟ, ਔਰ ਮੋਹਾਲੀ ਦੇ ਅੰਦਰ ਰੇਹੜੀ ਲਾਉਣ ਦੇ ਲਈ ਮਜਬੂਰ ਨੇ ਕਿਉਂਕਿ ਕੁਝ ਵੀ ਪੱਲੇ ਨਾ ਰਿਹਾ। ਉਸ ਵਕਤ ਖੁਦ ਉਹਨਾਂ ਦਾ ਕਹਿਣਾ ਹੈ ਕਿ ਮਾਪੇ ਰੋਕਦੇ ਰਹੇ, ਪਰ ਹਵਾ ਦੇ ਵਿੱਚ ਦੇਖਿਆ ਕਿ ਪੈਸਾ ਆਵੇਗਾ, ਅਸੀਂ ਕਮਾਵਾਂਗੇ, ਅਸੀਂ ਵੱਡਾ ਕਰਾਂਗੇ, ਪਰ ਅਜਿਹਾ ਕੁਝ ਵੀ ਨਾ ਹੋਇਆ। ਔਰ ਉਹਨਾਂ ਦਾ ਕਹਿਣਾ ਕਿ ਜੇ Land Pooling ਨੀਤੀ ਦੇ ਵਿੱਚ ਕਿਸਾਨਾਂ ਨੇ ਜ਼ਮੀਨ ਦਿੱਤੀ ਤਾਂ ਤੁਸੀਂ ਮੇਰੇ ਵਾਂਗ ਜਲਦ ਤੋਂ ਜਲਦ, ਸਮਾਂ ਬਦਲ ਗਿਆ, ਪੰਜ ਸਾਲਾਂ ਦੇ ਅੰਦਰ ਰੇਹੜੀਆਂ ਲਾਉਣ ਨੂੰ ਮਜਬੂਰ ਹੋ ਜਾਵਾਂਗੇ।
ਮੈਂ ਕੱਟ ਨਹੀਂ ਕੀਤਾ, ਇੱਕ ਐਡ ਕਰ ਦਿਓ। ਇੱਕ ਤਾਂ ਬਾਬੂ ਜੀ ਪੁੱਛ ਲਓ ਤੁਹਾਡੀ ਲੋਕੇਸ਼ਨ ਕਿੱਥੇ ਆ, ਉਹ ਪੁੱਛ ਲਓ ਵੀ ਤੁਸੀਂ ਕਿੰਨੇ ਸਮੇਂ 'ਤੇ ਅਤੇ ਲੋਕ ਤੁਹਾਡੇ ਕੋਲ ਕਿੰਨੇ ਵਜੇ ਕਿੰਨੇ ਵਜੇ ਤੱਕ ਸਾਰਾ।
ਹਾਂ ਜੀ, ਤੁਸੀਂ ਇੱਕ ਨਾ ਦੱਸ ਦਿਓ, ਮੈਂ ਤੁਹਾਨੂੰ ਸਵਾਲ ਕਰਦਾ। ਚਲੋ
ਰੋਲ ਉਧਰ ਉਧਰ ਵੇਖ ਕੇ ਰੋਲ।
ਅੱਛਾ, ਤੁਹਾਡੀ ਜੋ ਤੁਸੀਂ ਰੇਹੜੀ ਲਾਉਂਦੇ ਹੋ, ਇਹ ਕਿਸ ਥਾਂ ਤੇ ਤੁਸੀਂ ਲਾਉਂਦੇ ਹੋ, ਕਿੰਨੇ ਵਜੇ ਆਉਂਦੇ ਹੋ, ਤਾਂ ਜੋ ਲੋਕ ਤੁਹਾਡੇ ਕੋਲ ਆ ਸਕਣ, ਤੁਹਾਡੀ ਮਦਦ ਕਰ ਸਕਣ, ਤੁਹਾਡਾ ਖਾਣਾ ਵਧੀਆ ਹੋਵੇ ਤਾਂ ਤੁਹਾਡੀ ਹੋਰ ਪ੍ਰਮੋਸ਼ਨ ਹੋਵੇ, ਤਾਂ ਤੁਹਾਡਾ ਘਰ ਬਾਰ ਚੱਲੇ ਔਰ ਤੁਸੀਂ ਮੁੜ ਲੀਹ ਤੇ ਆਓ।
ਮੇਰੀ ਲੋਕੇਸ਼ਨ ਜੀ ਚਾਰ ਫੇਸ ਬੋਗਨਵਿਲੀਆ ਪਾਰਕ ਹੈ ਔਰ ਇਹਦੇ ਸਾਹਮਣੇ ਕਲਿਆਣ ਜੁਐਲਰ ਨੂੰ ਕੱਟ ਲੱਗਦਾ ਔਰ ਉੱਥੇ ਮੈਂ ਹੁੰਦਾ ਜੀ। ਇੱਕ ਵਜੇ ਦੇ ਆਸ-ਪਾਸ ਮੈਂ ਆ ਜਾਂਦਾ ਔਰ ਲਗਭਗ ਚਾਰ ਸਾਢੇ ਕੁ ਚਾਰ ਪੰਜ ਵਜੇ ਤੱਕ ਮੈਂ ਹੁੰਦਾ। ਔਰ ਇਹਦੇ ਇੱਥੇ ਤੁਸੀਂ ਆ ਸਕਦੇ ਹੋ। ਔਰ ਤੁਹਾਡੇ ਸਾਰੇ ਚੈਨਲਾਂ ਦਾ ਬਹੁਤ ਧੰਨਵਾਦ ਜਿਹੜੇ ਤੁਸੀਂ ਸਾਡੇ ਵਰਗੇ ਇੱਕ ਦਬੇ ਕੁਚਲੇ ਲੋਕਾਂ ਦੀ ਮਦਦ ਕਰ ਰਹੇ ਹੋ, ਤੇ ਵਾਹਿਗੁਰੂ ਤੁਹਾਡੇ ਚੈਨਲਾਂ ਨੂੰ ਵੀ ਤਰੱਕੀ, ਬੇਅੰਤ ਤਰੱਕੀਆਂ ਦੇਵੇ।
ਧੰਨਵਾਦ, ਸ਼ੁਕਰੀਆ।
ਤਾਂ ਇਹ ਕਿਸਾਨ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਹੁਣ ਕਿਸਾਨ ਨਹੀਂ, ਉਹ ਕਹਿੰਦੇ ਹੁਣ ਸਰਦਾਰੀ ਨਹੀਂ ਰਹੀ ਉਹ, ਕਿਉਂਕਿ ਸਭ ਕੁਝ ਵੇਚ ਵੱਟ ਦਿੱਤਾ। ਪਰ ਉਮੀਦ ਕਰਦੇ ਹਾਂ ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਔਰ ਉਹਨਾਂ ਦਾ ਧੰਦਾ, ਉਹਨਾਂ ਦੀ ਕਿਰਤ ਜੋ ਹੈ ਉਸ ਨੂੰ ਬਖਸ਼ਿਸ਼ ਮਿਲੇ ਔਰ ਉਹਨਾਂ ਦਾ ਪਰਿਵਾਰ ਸਿਹਤਯਾਬ ਰਹੇ।